ਇਹ ਹੈ ਬਾਈ ਬਿੱਟੂ ਤੇ ਉਹਦੀ ਘਰ ਵਾਲੀ ਭੈਣ ਕਾਜਲ। ਤੁਸੀਂ ਇਹਨਾਂ ਦੋਹਾਂ ਦੀਆਂ ਵਿਆਹ ਦੀਆਂ ਵੀਡੀਓ ਤਾਂ ਬਹੁਤ ਵਾਇਰਲ ਵੇਖੀਆਂ ਹੋਣੀਆਂ। ਹਰ ਇੱਕ ਦੇ ਫੋਨ ਤੇ ਇਹ ਵੀਡੀਓ ਆਈ ਕਿ ਬਾਈ ਕਿਵੇਂ ਭੋਲੀਆਂ ਗੱਲਾਂ ਆਪਣੀਆਂ ਸਾਲੀਆਂ ਨਾਲ ਕਰ ਰਿਹਾ ਤੇ ਉਹਨਾਂ ਦੇ ਨਾਲ ਮਜ਼ਾਕ ਕਰ ਰਿਹਾ। ਪਰ ਇਸ ਬਾਈ ਦੀ ਅਸਲੀ ਕਹਾਣੀ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਦੋਵੇਂ ਜੀ ਕਿੰਨੇ ਭੋਲੇ ਐ। ਬਾਈ ਬਿੱਟੂ ਦੱਸਦਾ ਕਿ ਮੈਂ ਤਾਂ ਵਿਆਹ ਕਰਾਉਣਾ ਹੀ ਨਹੀਂ ਚਾਹੁੰਦਾ ਸੀਗਾ, ਕਿਉਂਕਿ ਮੇਰੇ ਤਾਂ ਮਨ ਦੇ ਵਿੱਚ ਇੰਨਾ ਡਰ ਸੀਗਾ ਕਿ ਵਿਆਹ ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼ ਹੋਊਗਾ। ਬਾਈ ਹੱਸਦਾ ਹੋਇਆ ਭੋਲੇ ਭਾਅ 'ਚ ਹੀ ਦੱਸਦਾ ਕਿ ਮੈਨੂੰ ਤਾਂ ਵਿਆਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਤਾਂ ਬਹੁਤ ਨਿੱਕੀ ਜਿਹੀ ਗੱਲ ਹੈ। ਬਾਈ ਦੀਆਂ ਭੋਲੀਆਂ ਗੱਲਾਂ ਤੁਹਾਨੂੰ ਹੋਰ ਵੀ ਸੁਣਾਵਾਂਗੇ, ਹੋਰ ਵੀ ਇਹ ਭੈਣ ਦੀਆਂ ਵੀ ਗੱਲਾਂ ਸੁਣਾਵਾਂਗੇ ਕਿ ਕਿੰਨੇ ਕੁ ਭੋਲੇਪਨ ਦੇ ਵਿੱਚ ਇਹ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਆ। ਤੁਸੀਂ ਇਸ ਬਾਈ ਦੇ ਜਿਹਦੇ ਵਿਆਹ ਦੀ ਵੀਡੀਓ ਇੰਨੀਆਂ ਵਾਇਰਲ ਕੀਤੀਆਂ, ਉਹਦੀ ਆਪਦੀ ਜ਼ਿੰਦਗੀ ਕਿੰਨੀ ਸਧਾਰਨ ਹੈ ਤੇ ਆਪ ਉਹ ਵਿਆਹ ਦੇ ਪ੍ਰਤੀ ਕੀ ਸੋਚਦਾ ਸੀ, ਇਹ ਸਾਰੀ ਕਹਾਣੀ ਅੱਜ ਤੁਹਾਨੂੰ ਸੁਣਾਵਾਂਗੇ। ਕਿ ਬਾਈ ਦੱਸਦਾ ਕਿ ਵਿਆਹ ਵਾਲੇ ਦਿਨ ਵੀ ਇਸ ਨੂੰ ਨਹੀਂ ਪਤਾ ਸੀਗਾ ਕਿ ਬਈ ਇਹਦਾ ਵਿਆਹ ਹੋਣ ਜਾ ਰਿਹਾ, ਕਿਉਂਕਿ ਇਹ ਦੱਸਦਾ ਕਿ ਬਾਈ ਹੋਰੀ ਦੱਸਦੇ ਆ ਕਿ ਇਹ ਤਾਂ ਕੰਮ ਤੇ ਚਲਾ ਗਿਆ ਸੀ ਤੇ ਕੰਮ ਤੋਂ ਇਹਨਾਂ ਦੇ ਘਰ ਦੇ ਕਹਿੰਦੇ ਆ ਜਾ ਤੇਰਾ ਤਾਂ ਵਿਆਹ, ਤੇ ਗੱਡੀ 'ਚ ਬਹਾ ਕੇ ਤਿਆਰ ਕਰਕੇ ਲੈ ਜਾਂਦੇ ਆ ਤੇ ਉੱਥੇ ਜਾ ਕੇ ਬਾਈ ਨੂੰ ਪਤਾ ਲੱਗਦਾ ਵੀ ਮੇਰਾ ਤਾਂ ਵਿਆਹ ਸੀ। ਬਾਈ ਦੀਆਂ ਹੋਰ ਵੀ ਭੋਲੀਆਂ ਗੱਲਾਂ ਤੁਹਾਨੂੰ ਸੁਣਾਵਾਂਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ। ਬਹੁਤ ਬਹੁਤ ਧੰਨਵਾਦ। ਸਵਾਗਤ ਹੈ ਬਾਈ ਬਿੱਟੂ ਜੀ।
ਚਲੋ।
ਭੈਣ ਜੀ ਸਵਾਗਤ ਹੈ। ਸਵਾਗਤ ਹੈ ਮਾਤਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ। ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਿੱਟੂ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਕਹਿੰਦੇ ਬਈ ਬਿੱਟੂ ਤੇਰੀਆਂ ਗੱਲਾਂ ਬਹੁਤ ਮਸ਼ਹੂਰ ਹੈ।
ਹਾਂਜੀ, ਗੱਲਾਂ ਤਾਂ ਜੀ ਵੈਸੇ ਆਪਾਂ ਹੁਣ ਇਕੱਠੇ ਬਹਿ ਕੇ ਕਰਦੇ ਹਾਂ, ਉਹ ਗੱਲਾਂ ਆਟੋਮੈਟਿਕ ਹੀ ਆਈ ਜਾਂਦੀਆਂ ਵੀ ਮਤਲਬ ਕਿ ਗੱਲ ਕਰੋ ਵੀ ਅਗਲੇ ਨੂੰ ਥੋੜ੍ਹੀ ਜਿਹੀ ਚੰਗੀ ਲੱਗੇ, ਵੀ ਮਤਲਬ ਕਿ ਅਗਲਾ ਸੋਚੇ ਵੀ ਇਹ ਗੱਲ ਕੀਤੀ ਕਿੱਥੋਂ ਆ ਗਈ।
ਹੂੰ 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 ਹੂੰ
ਤੇ ਬਾਕੀ ਦਾ ਕੰਮ ਆਪਦਾ ਚੀੜਾ ਰੱਖੋ ਜੀ ਥੋੜ੍ਹਾ।
ਹੂੰ ਚੀੜਾ ਕਿਹੜਾ?
ਇਹ ਜੀ ਚੀੜਾ ਕਰਾ ਦਈਦਾ, ਗੱਲਾਂ ਬਾਤਾਂ 'ਚ ਹੀ ਕੰਮ ਚੀੜਾ ਕਰਾ ਦਈਦਾ ਜੀ।
ਐ ਪੂਰਾ ਚੀੜਾ ਕਰਾਇਆ ਹੈ, ਮਤਲਬ ਆਉਣ ਨਹੀਂ ਦਿੰਦਾ ਕਿਸੇ ਨੂੰ ਹੈ ਛੇਤੀ ਕਿਤੇ ਹੈ ਤਾਂ ਨਹੀਂ ਆਉਣ ਦਿੰਦਾ।
ਹਾਂ, ਪੂਰਾ ਚੀੜਾ ਕਰਾ ਦੇ। ਹਾਂ ਨਹੀਂ, ਹਾਂਜੀ ਹਾਂਜੀ।
ਕਾਹਦੀ ਫਿਰ ਜਦਾਈ ਕਾਹਦੀ ਕਰਦਾ ਫਿਰ ਤੂੰ?
ਜਦਾਈ ਤਾਂ ਆਪਣੀ ਕਾਸੇ ਦੀ ਨਹੀਂ ਜੀ, ਬਸ ਆਹੀ ਆ ਲੋਕਾਂ ਦਾ ਪਿਆਰ ਸਤਿਕਾਰ, ਬਸ ਉਹ ਗੱਲਾਂ ਬਾਤਾਂ ਸੁਣਦੇ ਆਪਾਂ ਸੁਣਾ ਦਈਦੀਆਂ ਜੀ।
ਹਾਂ ਹੂੰ ਬਿੱਟੂ ਫਿਰ ਕੰਮ ਜਿਹੜਾ ਚੀੜਾ ਰੱਖਦਾ ਬਈ ਤੂੰ, ਵੀ ਫਿਰ ਕਿਹੜੇ ਕਿਹੜੇ ਮ- ਮੁੱਦੇ ਨੂੰ ਫਿਰ ਉਹ ਕ- ਰੱਖਦਾ ਵੀ ਮੈਂ ਹੁਣ ਚੱਕ ਦੇਣਾ ਕੰਮ?
ਹਾਂਜੀ ਜੀ, ਕੰਮ ਮੈਂ ਕਰਦਾ ਇੱਕ ਪੇਂਟ ਦਾ ਕੰਮ ਕਰਦਾ।
ਹੂੰ
ਪੇਂਟ ਦੇ ਕੰਮ ਵਿੱਚ ਮੈਂ ਕਹਿ ਦਿੰਦਾ ਵੀ ਕੰਮ ਚੀੜਾ ਕਰ ਦੂੰਗਾ, ਕਿਉਂਕਿ ਉਸ ਗੱਲਾਂ ਦੇ ਨਾਲ ਵੀ ਮੈਂ ਹੋਰ ਗੱਲਾਂ ਦੇ ਨਾਲ ਲਾ ਕੇ ਕੰਮ ਚੀੜਾ ਲਾ ਕੇ ਨਾਲ ਉਹਦੇ ਚੀੜਾ ਕਰਾ ਦਈਦਾ ਜੀ।
ਹੂੰ ਹੂੰ ਬਿੱਟੂ ਬਈ, ਬਚਪਨ ਕਿਵੇਂ ਸੀਗਾ, ਨਿੱਕੇ ਹੁੰਦੇ ਕਿਵੇਂ ਸੀਗਾ ਤੂੰ?
ਬਚਪਨ ਜੀ ਆਏ ਸੀਗਾ ਵੀ ਮੈਂ ਬਹੁਤ ਖੇਡਿਆ ਵੀ ਆ, ਬਹੁਤ ਤਸਵੀਰਾਂ ਵੀ ਵੇਖਿਆ, ਵੱਡੇ ਵੱਡੇ ਬੰਦਿਆਂ ਨੂੰ ਵੀ, ਮਤਲਬ ਕਿ ਬਜ਼ੁਰਗਾਂ ਨੂੰ ਵੀ।
ਹੂੰ।
ਆਪਾਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਇੱਥੋਂ ਤੱਕ ਪਹੁੰਚੇ ਆ।
ਹੂੰ। ਹੂੰ।
ਉਹਨਾਂ ਨੂੰ ਜਿਹੜੀਆਂ ਗੱਲਾਂ ਬਾਤਾਂ ਸੁਣਦੇ ਸੀ ਆਪਾਂ, ਉਹਨਾਂ ਦੇ ਨਾਲ ਰਹੀਦਾ ਸੀ ਵੀ ਇਹ ਗੱਲ ਨੂੰ ਕੰਟਰੋਲ ਕਰੋ, ਉਹਨਾਂ ਦੀਆਂ ਗੱਲਾਂ ਨੂੰ ਸਮਝੋ।
ਹੂੰ। ਹੂੰ। ਹੂੰ।
ਜੋ ਇਹਨਾਂ ਨੇ ਜਿੱਦਣ ਮੇਰਾ ਵਿਆਹ ਸੀ ਜੀ, ਮੈਂ ਉੱਠ ਗਿਆ ਜੀ, ਮੈਂ ਕੰਮ ਤੇ ਗਿਆ ਹੋਇਆ ਸੀ, ਮਾਂ ਜੀ ਉੱਠ ਗਏ, ਇਹ ਕਹਿੰਦੇ ਕੁੜੀ ਵੇਖ ਆਂਦੀ ਜੀ ਅਸੀਂ।
ਹੂੰ। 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 ਹੂੰ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਕੁੜੀ ਵੇਖ ਆਂਦੀ ਤਾਂ।
ਹੂੰ।
ਇਹ ਕਹਿੰਦੇ ਜੀ ਅਸੀਂ ਤੇਰਾ ਵਿਆਹ ਕਰ ਦੇਣਾ।
ਹੂੰ।
ਮੈਂ ਕਿਹਾ ਜੀ ਕਰ ਦਿਓ, ਕੋਈ ਗੱਲ ਨਹੀਂ।
ਹੂੰ।
ਮੇਰੇ ਤੋਂ ਬਸ ਪੁੱਛਿਆ ਦੱਸਿਆ ਨਹੀਂ ਇਹਨਾਂ ਨੇ, ਕੁੜੀ ਵੇਖੀ ਜੀ, ਵਿਆਹ ਤੋਰਤਾ ਬਸ। ਨਾਲ ਮੁੰਡਾ ਤਾਰੂ ਮੁੰਡਾ ਗਿਆ ਆਪਣਾ, ਉਹ ਕਾਲੇ ਸਰਪੰਚ ਹੋਣੀ, ਬਾਈ ਰੂਪੇ ਜੀ ਹੋਣੀ, ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਜੀ।
ਹੂੰ। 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 ਤਾਰੂ ਹੋਰਾਂ ਨੇ ਤੁਹਾਡਾ ਸਾਥ ਦਿੱਤਾ।
ਹਾਂ, ਤਾਰੂ ਹੋਣਾ ਨੇ, ਰੂਪਾ ਬਾਈ ਜੀ, ਧਾਲੀਵਾਲ ਸਾਹਿਬ, ਹੋਰ ਸਰਪੰਚ ਸਾਹਿਬ ਕਾਲਾ ਜੀ, ਬਹੁਤ ਜ਼ਿਆਦਾ ਨੇ, ਮਤਲਬ ਕਿ ਮੇਰੇ ਭਰਾਵਾਂ ਨੇ ਮੇਰਾ ਸਾਥ ਦਿੱਤਾ ਜੀ।
ਹੂੰ। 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 ਤੇ ਹੁਣ ਫਿਰ ਜਿਹੜੀ ਕੁੜੀ ਮਾਪਿਆਂ ਨੇ ਪਸੰਦ ਕੀਤੀ, ਫਿਰ ਪੂਰੀ ਪਸੰਦ ਹੈ?
ਪੂਰੀ ਪਸੰਦ ਆ ਜੀ, ਆਪਾਂ ਨੂੰ ਤਾਂ ਹੀਰਾ ਹੀ ਆ ਸਮਝ ਲਓ।
ਹੂੰ, ਪੂਰਾ ਹੀਰਾ।
ਹੀਰਾ।
ਤੇ ਭੈਣੇ, ਤੁਹਾਨੂੰ ਪਸੰਦ ਹੈ ਬਈ?
ਹਾਂਜੀ।
ਤੁਹਾਨੂੰ ਵੀ ਹੀਰਾ ਲੱਗਦਾ ਕਿ ਕੱਚ ਲੱਗਦਾ?
ਹਾਂ ਹਾਂਜੀ, ਵਧੀਆ ਲੱਗਦਾ।
ਹੈਂ? ਵਧੀਆ ਲੱਗਦਾ।
ਹਾਂਜੀ।
ਦੋਨਾਂ ਦੀ ਜੋੜੀ ਬਹੁਤ ਸੋਹਣੀ ਹੈ ਤੁਹਾਡੀ, ਹਨਾ?
ਹੂੰ।
ਹਾਂਜੀ, ਜੋੜੀ ਤਾਂ ਬਹੁਤ ਸੋਹਣੀ ਹੈ।
ਹੂੰ।
ਹੂੰ।
ਫਿਰ ਬਿੱਟੂ, ਜਦੋਂ ਇੰਨਾ ਮਸ਼ਹੂਰ ਹੋ ਗਿਆ, ਐਡੀ ਸ- ਜੋੜੀ ਮਸ਼ਹੂਰ ਹੋ ਗਈ, ਫਿਰ ਲੋਕ ਕਹਿੰਦੇ ਹੋਣੇ ਵੀ ਯਾਰ ਵੀ ਕਿਆ ਬਾਤ ਹੈ ਯਾਰ ਵੀ, ਹਨਾ?
ਹਾਂਜੀ। ਕਿਆ ਬਾਤ ਕੀ ਜੀ, ਲੋਕੀ ਦਾ ਪੁੱਛਣਾ, ਲੋਕਾਂ ਤੋਂ ਹੱਸ ਹੱਸ ਕੇ ਰੱਖਿਆ ਹੀ ਨਹੀਂ ਜਾਂਦਾ ਸੀ ਵੀ ਅਸੀਂ ਕੀ ਆਏ ਆਏ ਹੋ ਸਕੂਗਾ।
ਹੂੰ ਹੂੰ ਹੂੰ। ਇਹ ਤਾਂ ਨਾ ਕੋਈ ਕੋਈ ਕਹਿੰਦਾ ਹੀ ਨਹੀਂ ਸੀ, ਹਨਾ?
ਹਾਂਜੀ, ਕਹਿੰਦਾ ਹੀ ਨਹੀਂ ਸੀ, ਪਰ ਕੰਮ ਆਇਆ ਵੀ ਇਹਨਾਂ ਨੇ ਮੈਨੂੰ ਉਦੋਂ ਮਸ਼ਹੂਰ ਕੀਤਾ ਜਦੋਂ ਕਹਿ ਦਿੰਦਾ ਸੀ ਕੰਮ ਮੈਂ ਕਰ ਦੂੰਗਾ ਚੀੜਾ।
ਹੂੰ।
ਹੂੰ, ਉਦੋਂ ਮਸ਼ਹੂਰ ਹੋ ਗਿਆ ਨਾ, ਕੰਮ ਮੈਂ ਕਰ
ਹਾਂਜੀ,
ਉਹਦੇ
ਦੂੰਗਾ ਚੀੜਾ।
ਚੀੜਾ ਜੀ,
ਹਾਂ, ਪੇਂਟ ਫਿਰ ਪੂਰਾ ਚੀੜਾ ਕਰ ਦਿੰਦਾ ਸੀ, ਲਹਿੰਦਾ ਨਹੀਂ ਸੀ ਤੇਰਾ ਪੇਂਟ।
ਚੀੜਾ ਕਰਦੇ। ਹਾਂ ਨਾ ਜੀ, ਲੈਂਦਾ ਨਹੀਂ ਸੀ ਪੇਂਟ, ਜਿੱਥੇ ਲੱਦ ਕੇ ਆਪਾਂ ਲਊਗਾ ਕਿਵੇਂ ਜੀ।
ਹੂੰ, ਜਿੱਥੇ ਬਿੱਟੂ ਲਾ ਦੇ ਉੱਥੇ ਫਿਰ ਐਨ
ਹਾਂ, ਉੱਥੋਂ ਕੰਮ ਚੀੜਾ ਕਰ ਦਈਦਾ ਜੀ।
ਚੀੜਾ ਕਰਦਾ ਬਿੱਟੂ ਕੰਮ ਹੈ।
ਹਾਂਜੀ
ਤੇ ਬਿੱਟੂ, ਜਦੋਂ ਤੂੰ ਕਹਿੰਦਾ ਸੀ ਬਚਪਨ 'ਚ ਬਈ ਕਹਿੰਦੇ ਸੀ ਤੁਸੀਂ ਵੀ ਮੇਰੀ ਬਜ਼ੁਰਗਾਂ ਨਾਲ ਲਿਹਾਜ਼ ਸੀ, ਹੈਂ?
ਹਾਂਜੀ,
ਬਜ਼ੁਰਗਾਂ ਦੀਆਂ ਗੱਲਾਂ ਸੁਣਦਾ ਸੀ।
ਸਾਰੀਆਂ ਬਜ਼ੁਰਗਾਂ ਦੀਆਂ ਹੀ ਸੁਣਦੀਆਂ ਸੀ, ਮਡੀਰ ਮਡੂਰ ਚ ਤਾਂ ਬਹੁਤ ਘੱਟ ਰਿਹਾ ਜੀ।
ਹੂੰ। ਅੱਛਾ।
ਹਾਂਜੀ, ਜ਼ਿਆਦਾ ਕੰਮ 'ਚ ਜਾਂ ਪੇਂਟ ਦੇ ਕੰਮ 'ਚ ਤੇ ਜਾਂ ਬਜ਼ੁਰਗਾਂ ਦੀਆਂ ਗੱਲਾਂ ਸੁਣ।
ਹੂੰ। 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 ਤਾਂ ਹੀ ਫਿਰ ਇੰਨਾ ਸਿਆਣਾ ਹੋ ਗਿਆ ਤੂੰ, ਸਿਆਣੀਆਂ ਸਿਆਣੀਆਂ ਗੱਲਾਂ ਸੁਣ ਸੁਣ ਕੇ, ਹਨਾ?
ਹਾਂਜੀ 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 ਹਾਂਜੀ
ਤੇ ਫਿਰ ਤਾਂ ਹੀ ਫਿਰ ਪਿੰਡ 'ਚ ਜਿਹੜਾ ਕਹਿੰਦਾ ਵੀ ਲੈ ਬਿੱਟੂ ਯਾਰ ਗੱਲਾਂ ਹੀ ਸੁਣਾ ਦੇ ਕੋਈ।
ਹਾਂ, ਗੱਲਾਂ ਸੁਣਾ ਦੇ ਵੀ ਸੁਣਾਈ, ਤੁਹਾਨੂੰ ਵੀ ਸੁਣਾ ਦਿੰਦੇ ਆ ਜੀ, ਜੇ ਤੁਸੀਂ ਦੱਸੋ ਵੀ ਕਿਹੜੀ ਸੁਣਨੀ ਹੈ ਉਹ ਜੀ।
ਹੂੰ। ਤੇ ਸਾਨੂੰ ਵੀ ਸੁਣਾ ਫਿਰ ਕੋਈ। ਉਹ ਘੈਂਟ ਜੀ ਸੁਣਾ ਪੂਰੀ।
ਘੈਂਟ ਜੀ ਸੁਣਾ ਦਿੰਦੇ ਆ ਜੀ।
ਹੂੰ।
ਅਸੀਂ ਇੱਕ ਵਾਰੀ ਗਏ ਸੀਗੇ ਜੀ ਆ ਲੁਧਿਆਣੇ ਸ਼ਹਿਰ ਵਿੱਚ, ਉੱਥੇ ਕੋਈ ਬਜ਼ੁਰਗ ਮਿਲਿਆ।
ਹੂੰ ਹੂੰ ਹੂੰ
ਮੈਨੂੰ ਕਹਿੰਦਾ, ਕਾਕਾ ਤੂੰ ਉਹ ਜ਼ਮਾਨੇ 'ਚੋਂ ਤਾਂ ਲੱਗਦਾ ਨਹੀਂ, ਮੈਨੂੰ ਲੱਗਦਾ ਸਾਡੇ ਨਾਲੋਂ ਵੀ ਤਾਂ ਪਹੁੰਚਿਆ ਫਿਰਦਾ।
ਅੱਛਾ।
ਮੈਂ ਕਿਹਾ ਜੀ ਇੰਨਾ ਤਾਂ ਤਾਂ ਪਹੁੰਚਿਆ ਨਹੀਂ, ਛੋਡੇ ਜਿੰਨਾ ਤਾਂ ਪਹੁੰਚ ਤਾਂ ਸਕਦਾ ਹੀ ਨਹੀਂ, ਮੈਂ ਤਾਂ ਫੇਰ ਵੀ ਛੋਟੇ ਬੱਚੇ ਆ ਗਿਆ।
ਹਾਂ ਹਾਂ। ਤੂੰ ਕਿਹੜੀ ਗੱਲ ਸੁਣਾਈ ਸੀਗੀ ਜਿਹੜਾ ਉਹਨੂੰ ਐਂ ਲੱਗਿਆ ਵੀ ਇਹ ਤਾਂ ਇਹ ਤਾਂ ਸਾਡੇ ਤੋਂ ਵੀ ਤਾਂ ਹੈ?
ਉਹਨਾਂ ਨੂੰ ਵੀ ਜੀ ਮੈਂ ਹਾਸੇ ਵਾਲੀ ਗੱਲ ਸੁਣਾਈ ਸੀ। ਮੈਂ ਕਿਹਾ ਅੱਜ ਕੱਲ੍ਹ ਦੇ ਲੋਕ ਕਹਿੰਦੇ ਹੁੰਦੇ ਆ, ਵੇਖੋ ਵੀ ਕਹਿੰਦੇ ਹੁੰਦੇ ਸਿਆਣੀ ਬੁੜੀ ਤੇ ਸਚਿਆਰੀ ਬੁੜੀ ਦਾ ਫਰਕ ਬਹੁਤ ਹੁੰਦਾ ਜੀ।
ਹੂੰ ਹੂੰ ਹੂੰ
ਅੱਜ ਕੱਲ੍ਹ ਦੇ ਜ਼ਮਾਨੇ 'ਚ ਸਚਿਆਰੀ ਬੁੜੀ ਕੋਈ ਕੋਈ ਮਿਲੂਗੀ।
ਹੂੰ ਸਹੀ ਹੈ।
ਕਹਿੰਦਾ ਛੋਟੇ ਕੱਪੜੇ ਪਾਉਣੇ ਛੱਡੋ, ਆਪਦੀ ਚੁੰਨੀ ਨਾ ਲੈਣ ਦਿਓ, ਇੱਜ਼ਤ ਰੱਖੋ, ਪਰਿਵਾਰ ਦੀ ਕੋਈ ਗਲਤ ਫਹਿਮੀ ਨਾ ਪਾਓ ਵੀ ਉਹਨਾਂ ਦੀ ਇੱਜ਼ਤ ਨਾ ਰੋਲੋ।
ਹਾਂ ਹੂੰ ਹਾਂ ਹੂੰ ਹੂੰ ਅੱਜ ਕੱਲ੍ਹ ਬਾਹਲਾ ਉਹ ਗਲਤ ਹੋ ਗਿਆ ਕੰਮ।
ਹਾਂਜੀ, ਅੱਜ ਕੱਲ੍ਹ ਬਾਹਲਾ ਗਲਤ ਹੋਈ ਜਾਂਦਾ, ਪਰ ਕਿਸੇ ਬਾਰੇ ਕੋਈ ਸੋਚਦਾ ਹੀ ਨਹੀਂ, ਆਪਦਾ ਉੱਲੂ ਸਿੱਧਾ ਰੱਖਦਾ ਜੀ।
ਹੂੰ ਹੂੰ ਕਿੰਨੇ ਮਿੰਟ ਦੀ ਹੋ ਗਈ? ਕਰੋ ਬਿੱਟੂ। ਬਿੱਟੂ ਬਈ, ਜਿਹੜੀ ਅੱਜ ਕੱਲ੍ਹ ਦੇ ਜ਼ਮਾਨੇ ਦੀ ਤੁਸੀਂ ਗੱਲ ਕਰਦੇ ਸੀ ਵੀ ਅੱਜ ਮਾਹੌਲ ਖਰਾਬ ਹੋ ਗਿਆ, ਤੇ ਤੁਹਾਡਾ ਵਿਆਹ ਤਾਂ ਬਈ ਅੱਜ ਕੱਲ੍ਹ ਦੇ ਜ਼ਮਾਨੇ 'ਚ ਹੋਇਆ ਤੇ ਹੋਇਆ ਵੀ ਐਡਾ ਵੀ ਬੱਲੇ ਬੱਲੇ ਹੋਈ ਪਈ ਆ।
ਹਾਂ ਹਾਂਜੀ, ਬੱਲੇ ਬੱਲੇ ਪੂਰੀ ਜੀ। ਪਰ ਇਹਨਾਂ ਦੇ ਪਰਿਵਾਰ ਵੀ ਖੁਸ਼ ਸੀ, ਆਪਾਂ ਵੀ ਖੁਸ਼ ਸੀ ਜੀ, ਇੱਦਾਂ ਸਾਰੇ ਬੰਦੇ ਖੁਸ਼ ਸੀਗੇ ਆਪਣੇ।
ਹੂੰ
ਕਿਉਂਕਿ ਪਹਿਲਾਂ ਮੈਂ ਲੱਤ ਨਹੀਂ ਲਾਉਂਦਾ ਸੀ ਵੀ ਵਿਆਹ ਵਿਊਹ ਦੀ ਜਮਾਂ ਹੀ, ਮੈਨੂੰ ਲੱਤ ਲੁੱਤ ਮੈਂ ਲਾਈ ਨਹੀਂ ਗੀ।
ਤੂੰ ਕਿਉਂ ਨਹੀਂ ਲੱਤ ਲਾਉਂਦਾ ਸੀ? ਐਡਾ ਵਧੀਆ ਬੰਦਾ ਤੂੰ।
ਜੇ ਆਇਆ ਵੀ ਪਹਿਲੋਂ ਖਿਆਲ ਜਿਹਾ ਹੀ ਨਹੀਂ ਆਇਆ ਵਿਆਹ ਦਾ ਬਸ ਜੀ ਮਨ ਦੇ ਵਿੱਚ ਵੀ ਮੈਂ ਕਰਾਉਣਾ ਕਿ ਨਹੀਂ ਕਰਾਉਣਾ।
ਹੂੰ
ਇਹ ਤਾਂ ਫੇਰ ਵੀ ਇਹ ਮੇਰੇ ਤੋਂ ਬਗੈਰ ਦੱਸ ਪੁੱਛ ਕੇ ਕਰਕੇ ਆਏ ਇਹ ਵੀ, ਬਿਨਾਂ ਪੁੱਛੇ ਕੀਤਾ ਜੀ ਇਹ ਵੀ।
ਅੱਛਾ, ਤੈਨੂੰ ਬਿਨਾਂ ਪੁੱਛੇ ਕਰ। ਐਡਾ ਸਿਆਣਾ ਬੰਦਾ, ਐਡੀ ਸੁਣ ਵੀ ਇੰਨਾ ਕੁੜੀ ਨੂੰ ਵਧੀਆ ਚਾਹੀਦਾ ਹੁੰਦਾ ਇਹੋ ਜਿਹਾ ਤੇਰੇ ਵਰਗਾ ਵਧੀਆ ਸਿਆਣਾ ਮੁੰਡਾ, ਤੂੰ ਲੱਤ ਨਹੀਂ ਲਾਉਂਦਾ ਸੀ, ਇਹ ਗਲਤ ਗੱਲ ਨਹੀਂ ਹੈ ਤੇਰੀ?
ਨਹੀਂ ਜੀ, ਆਇਆ ਨਾ ਜੀ, ਉਦੋਂ ਆਏ ਮਾਹੌਲ ਲੱਗਦਾ ਸੀ ਵੀ ਵਿਆਹ 'ਚ ਖਨੀ ਕਿੱਡੀ ਕੁ ਵੱਡੀ ਗੱਲ ਆ ਜੀ।
ਅੱਛਾ।
ਉਦੋਂ ਆਏ ਨਹੀਂ ਪਤਾ ਸੀਗਾ ਵੀ ਵਿਆਹ ਤਾਂ ਮਾੜੀ ਮੋਟੀ ਗੱਲ ਆ ਜੀ। ਤੇ ਵਿਆਹ ਮੈਂ ਤਾਂ ਸਮਝੀ ਬੈਠਾ ਸੀ ਵੀ ਬਹੁਤ ਹੀ ਵੱਡਾ ਕੰਮ ਆ ਇਹ ਕੋਈ, ਹਾਂ ਚੱਕਰ ਨਾ ਪੈ ਜੇ ਵੀ ਮੈਂ ਉੱਥੇ ਵਿਆਹ ਕਰਾਵਾਂ, ਅਗਲੇ ਮੈਨੂੰ ਘੇਰੀ ਫਿਰਨ ਵੀ ਤੂੰ ਕੀ ਕਰਦਾ ਹੈ, ਹਨਾ ਜੀ।
ਕੋਈ ਬਾਹਲਾ ਚੱਕਰ ਨਾ ਪਏ ਕਦੇ। ਹਾਂ, ਪਤਾ ਨਹੀਂ ਕੀ ਆਖਣ। ਹਾਂ, ਸਹੀ ਹੈ। ਨਹੀਂ ਫਿਰ ਸਾਲੀਆਂ ਨੇ ਤਾਂ ਘੇਰ ਲਿਆ ਸੀ।
ਨਹੀਂ, ਛਾਲੀਆਂ ਨੇ ਪੂਰਾ ਘੇਰਿਆ ਜੀ।
ਹੂੰ
ਛਾਲੀ ਤਾਂ ਪਤਾਸ਼ਾ ਪਾਉਣ ਲੱਗੀ, ਪਹਿਲਾਂ ਮੈਂ ਉਹਨੂੰ ਦੱਸਤਾ ਸੀ ਵੀ ਮੂੰਹ ਚੋਂ ਡਿੱਗੂਗਾ ਤੇ ਉਹ ਕਹਿੰਦੀ ਤੈਨੂੰ ਕਿਵੇਂ ਪਤਾ ਸੀ? ਮੈਂ ਕਿਹਾ ਬਸ ਨਜ਼ਾਰਾ ਵੇਖ ਕੇ ਦੱਸਤਾ ਵੀ ਡਿੱਗੂਗਾ।
ਹਾਂ, ਬਿੱਟੂ ਕੋਈ ਐਵੇਂ ਥੋੜੀ ਬਿੱਟੂ ਨੂੰ ਸਿਆਣਾ ਬੰਦਾ ਕਹਿੰਦੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਫੇਰ ਫਿਰ ਸਾਲੀ ਕੀ ਕਹਿੰਦੀ?
ਸਾਲੀ ਕਹਿੰਦੀ ਜੀ ਕੋਈ ਨਹੀਂ, ਮੈਂ ਤਾਂ ਕਹਿੰਦੀ ਅੱਧਾ ਪਾਉ। ਮੈਂ ਕਿਹਾ ਇਹ ਅੱਧਾ ਵੀ ਝੋਲੀ 'ਚ ਹੀ ਡਿੱਗਣਾ, ਉਹ ਡਿੱਗਿਆ ਵੀ ਅੱਧਾ ਝੋਲੀ 'ਚ ਹੀ ਆ।
ਹੂੰ ਹੂੰ ਤਜਰਬਾ ਬਿੱਟੂ ਨੂੰ।
ਤੇ ਯਾਰ ਬਾਈ
ਬਿੱਟੂ ਫਿਰ ਵਿਆਹ- ਵਿਆਹਾਂ ਦਾ ਇੰਨਾ ਤਜਰਬਾ ਤੇ ਆਪ ਫਿਰ ਲੱਤ ਨਹੀਂ ਲਾਉਂਦਾ ਸੀ, ਗਲਤ ਗੱਲ ਆ ਤੇਰੀ।
ਹਾਂਜੀ, ਇਹ ਜੀ ਲੱਤ ਤਾਂ ਫਿਰ ਹੁਣ ਆਖਰ ਨੂੰ ਲਵਾਈ ਦਿੱਤੀ ਜੀ।
ਸਹੀ ਹੈ, ਸਹੀ ਹੈ।
ਜੇ ਨਹੀਂ ਲਾਉਂਦਾ ਸੀ ਹੁਣ ਲਵਾਤੀ ਜੀ ਫਿਰ।
ਫਿਰ ਮਾਂ ਪਿਓ ਨੇ ਲਵਾਤੀ ਧੱਕੇ ਨਾਲ, ਘਰਦਿਆਂ ਨੇ ਹੈਂ।
ਹਾਂ ਲਵਾਤੀ, ਹਾਂ ਘਰਦਿਆਂ।
ਹੂੰ।
ਤੇ ਸਾਲੀਆਂ ਵਾਲੀ ਵੀ ਵੀਡੀਓ ਤੇਰੀ ਬਾਹਲੀ ਵਾਇਰਲ ਹੋਈ ਸੀ।
ਉਹ ਤਾਂ ਬਹੁਤ ਜ਼ਿਆਦਾ ਵਾਇਰਲ ਹੋਈ ਸੀ।
ਹੂੰ। ਹੋਰ ਫਿਰ ਵਿਆਹ 'ਚ ਕੀ ਕੀ ਹੋਇਆ? ਸਾਨੂੰ ਤਾਂ ਥੋੜੀਆਂ ਥੋੜੀਆਂ ਵੀਡੀਓ ਹੀ ਪਤਾ, ਬਾਕੀ ਫਿਰ ਕੀ ਕੀ ਹੋਇਆ?
ਹਾਂਜੀ, ਵਿਆਹ 'ਚ ਜੀ ਆਹੀ ਆ ਬਸ ਪ੍ਰੋਗਰਾਮ ਕੀਤਾ ਜੀ ਆਪਣਾ, ਸਾਰੇ ਭੰਗੜੇ ਪਾਉਂਦੇ ਰਹੇ ਜੀ, ਆਪਦੀ ਪਾਰਟੀ ਮਨਾਈ।
ਹੂੰ।
ਇੱਥੇ ਤੁਹਾਡੇ ਵਰਗੇ ਬੰਦੇ ਆ ਕੇ ਬਹੁਤ ਆਪਦੀਆਂ ਬੋਤਲਾਂ ਲਿਆ ਕੇ ਦਾਰੂ ਦੂਰੂ ਆਪ ਹੀ ਉਹਨਾਂ ਨੇ ਪਾਰਟੀ ਮਨਾਈ।
ਹੂੰ।
ਮੈਨੂੰ ਕਹਿੰਦੇ ਤੂੰ ਨਾ ਕਿਸੇ ਗੱਲ ਦੀ ਟੈਨਸ਼ਨ ਲੈ,
ਤੂੰ ਨਾ ਸਮਝੀ ਵੀ ਬਹੁਤ ਵੱਡਾ ਚੱਕਰ ਨਹੀਂ ਪੈਣਾ ਤੇਰਾ, ਠੀਕ ਹੀ ਕੰਮ ਹੋਊਗਾ।
ਹਾਂ ਵੱਡਾ ਚੱਕਰ ਨਹੀਂ ਪੈਣਾ, ਹਾਂ ਵੀ ਤੂੰ ਆਪਦਾ ਇਹ ਨਾ ਸੋਚੀ ਵੀ ਤੈਨੂੰ ਕਿਸੇ ਗੱਲ ਦੀ ਘਾਟ ਹੋਊਗੀ।
ਸ਼ੁਰੂ ਤੋਂ ਦੱਸ ਬਿੱਟੂ, ਜਦੋਂ ਮੰਨ ਲਓ ਵੀ ਵਿਆਹ ਦੀ ਤੇਰੀ ਕਹਿ ਤਾ ਵੀ ਬਈ ਸਾਨੂੰ ਕੁੜੀ ਪਸੰਦ ਹੈ ਤੇ ਹੁਣ ਵਿਆਹ ਕਰਾਂਗੇ, ਫੇਰ ਉਦੋਂ ਤੂੰ ਐ ਨਹੀਂ ਕਿਹਾ ਵੀ ਹੁਣ ਕੀ ਮੈਂ ਕਦੇ ਫਸ ਨਾ ਜਾਵਾਂ, ਕਦੇ ਚੱਕਰ ਕੀ ਪਤਾ ਕਿੱਡਾ ਕੁ ਪਊਗਾ?
ਹਾਂਜੀ। ਨਾ ਜੀ, ਦਾਜ ਚ ਮੈਨੂੰ ਇਹ ਗੱਲ ਤੋਂ ਪਹਿਲੋਂ ਦੱਸੀ ਨਹੀਂ ਨਾ ਉਹਨਾਂ ਨੇ, ਇਹ ਤਾਂ ਮੌਕੇ ਤੇ ਹੀ ਕੰਮ ਹੋਇਆ ਜੀ, ਦੱਸਿਆ ਹੀ ਨਹੀਂ, ਇਹ ਤਾਂ ਮੌਕੇ ਤੇ ਕੰਮ ਹੋਇਆ ਜੀ।
ਅੱਛਾ ਅੱਛਾ, ਪਹਿਲਾਂ ਦੱਸਿਆ ਹੀ ਨਹੀਂ।
ਵੀ ਮਤਲਬ ਕਿ ਤੂੰ ਅੱਜ ਤੂੰ ਕੰਮ ਤੋਂ, ਮੈਂ ਤਾਂ ਗਿਆ ਸੀ ਜੀ ਕੰਮ ਤੇ ਜਾ ਕੇ ਕਹਿੰਦੇ ਆ ਜਾ ਬੈਠ ਗੱਡੀ ਦੇ ਵਿੱਚ, ਤੇਰਾ ਤਾਂ ਵਿਆਹ ਹੈ।
ਹੂੰ। ਅੱਛਾ ਅੱਛਾ, ਕੰਮ ਫਿਰ ਤੇ ਕੰਮ ਫਿਰ ਪੂਰਾ ਫਿਰ ਤੂੰ ਉੱਥੋਂ ਉੱਥੋਂ ਹੀ ਲੈ ਗਏ ਤੈਨੂੰ?
ਹਾਂਜੀ। ਉਹ ਹਾਂਜੀ ਉੱਥੇ ਹੀ ਕੰਮ ਚੀੜਾ ਕਰਾਤਾ ਨਾ ਜੀ ਫਿਰ।
ਕੰਮ ਤੇਰਾ ਵੀ ਫਿਰ ਚੀਰਾ ਹੀ ਕੀਤਾ ਜਿਵੇਂ ਤੂੰ ਕਰਦਾ ਚੀਰਾ ਕਿ ਨਹੀਂ?
ਹਾਂਜੀ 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 ਹਾਂਜੀ।
ਹੂੰ।
ਪਰ ਮੈਨੂੰ ਕਹਿੰਦੇ ਤੂੰ
ਸਹੀ ਹੈ। ਫਿਰ ਫੇਰ ਫੇਰ ਜਦੋਂ ਤੈਨੂੰ ਬਹਾ ਲਿਆ ਗੱਡੀ 'ਚ, ਫੇਰ ਤੂੰ ਕੀ ਕਿਹਾ?
ਫਿਰ ਫਿਰ ਮੈਂ ਆਖਿਆ ਜੀ ਚਲੋ ਕੋਈ ਨਹੀਂ, ਹੁਣ ਤਾਂ ਵੀ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਜੀ, ਇਹ ਤਾਂ ਵਜਾਉਣਾ ਹੀ ਪੈਂਦਾ ਜੀ, ਭਾਵਾਂ ਦੀ ਛੋਟਾ ਡੰਡਾ ਭਾਵਾਂ ਦੀ ਵੱਡਾ, ਵਜਾਉਣਾ ਤਾਂ ਪੈਣਾ ਹੀ ਆ ਜੀ।
ਹੂੰ ਹੂੰ ਫਿਰ ਫਿਰ ਜਦੋਂ ਤੇ ਫਿਰ ਸਿਹਰੇ ਸੂਰੇ ਫਿਰ ਕਦੋਂ ਬੰਨੇ? ਗੱਡੀ 'ਚ ਹੀ
ਸ਼ੇਰੇ ਨਹੀਂ ਜੀ, ਉੱਥੇ ਘਰੇ ਲਿਆ ਕੇ ਬੰਨੇ ਸੀ। ਹੁਣ ਪਹਿਲੋਂ ਇਹਨਾਂ ਨੇ ਹਾਂ ਵੀ ਤਿਆਰ ਕਰਤਾ ਸੀ ਮੈਨੂੰ ਵੀ ਮਤਲਬ ਕਿ ਹੈ ਕੰਮ ਤੇ ਸੀ, ਬਸ ਕੰਮ ਤੋਂ ਆ ਕੇ ਉਹਨੇ ਵਜੇ ਬਰਾਤ ਲੈ ਗਏ ਸੀਗੇ ਜੀ।
ਇੱਥੇ ਲੈ ਆਏ ਮਤਲਬ ਘਰੇ? ਹੂੰ। ਪਹਿਲਾਂ ਤੂੰ ਕੰਮ ਤੇ ਜਾ ਵੜਿਆ।
ਹਾਂ ਕੰਮ ਤੇ ਜਾ ਵੜਿਆ ਸੀ।
ਅੱਛਾ।
ਇਹਨਾਂ ਨੇ ਤਾਂ ਮੈਨੂੰ ਉਦਣ ਹੀ ਦੱਸਿਆ ਵੀ ਜਿੱਦਾਂ ਬਸ ਵਿਆਹ ਸੀਗਾ।
ਹੂੰ।
ਹਾਂਜੀ।
ਤੇ ਫੇਰ ਜਦੋਂ ਮਤਲਬ ਤਿਆਰ ਤਿਉਰ ਹੋ ਕੇ ਜਾ ਵੜਿਆ, ਫਿਰ ਮਨ 'ਚ ਕੀ ਸੀਗਾ ਵੀ ਲੱਡੂ ਫੁੱਟਦੇ ਸੀਗੇ ਵੀ ਲੈ ਵੀ ਐ ਵਿਆਹ ਆਪਣਾ ਚੱਲਿਆ ਹੈ, ਭੰਗੜਾ ਭੁੰਗੜਾ?
ਨਹੀਂ ਨਾ, ਮਨ ਚ ਲੱਡੂ ਤਾਂ ਕਾਹਦਾ ਸੀਗਾ ਜੀ, ਲੱਡੂ ਤਾਂ ਜਿਹੜਾ ਫੁੱਟਣਾ ਫੁੱਟਣਾ ਸੀ, ਮੈਂ ਆਪ ਫੁੱਟਣ ਵਾਲਾ ਹੋ ਗਿਆ।
ਆ ਭੈਣ ਵੀ ਖੁਸ਼ ਕਰਤੀ ਤੂੰ ਇਹਨੂੰ ਬਹੁਤ ਹਸਾਉਂਦਾ ਹੈਗਾ ਤੂੰ ਹੈ, ਹਸਾਉਂਦਾ ਭੈਣੇ ਬਹੁਤ
ਹਾਂ ਹਾਂਜੀ ਹਾਂਜੀ
ਹੋਰ।
ਹੈ?
ਹਾਂਜੀ।
ਕੀ ਗੱਲਾਂ ਸੁਣਾਉਂਦਾ ਹੁੰਦਾ ਹਾਸੇ ਵਾਲੀਆਂ?
ਇਹ ਹਾਂ ਸੁਣਾਉਂਦਾ ਰਹਿੰਦਾ। ਹੂੰ।
ਤੇ ਜਦੋਂ ਭੈਣੇ ਤੂੰ ਵੇਖਿਆ ਇਹਨੂੰ ਜਦੋਂ ਉੱਥੇ ਆਏ, ਫਿਰ ਤੂੰ ਕੀ ਕਿਹਾ ਵੀ ਤੈਨੂੰ ਨਹੀਂ ਦੱਸ, ਤੈਨੂੰ ਵੀ ਮੌਕੇ ਤੇ ਦੱਸਿਆ ਸੀਗਾ ਭੈਣੇ ਵੀ ਵਿਆਹ ਤੇਰਾ, ਕਿ ਤੈਨੂੰ ਪਹਿਲਾਂ ਦੱਸਤਾ ਸੀ?
ਹਾਂਜੀ। ਮੈਨੂੰ ਪਹਿਲਾਂ ਦੱਸਤਾ ਸੀ।
ਅੱਛਾ, ਤੇ ਫੇਰ?
ਹਾਂਜੀ। ਫਿਰ ਮੈਂ ਆ ਮੈਂ ਕਿਹਾ ਚੱਲ ਕੋਈ ਨੀ ਹੁਣ ਹੋ ਜਾਣਾ।
ਚੱਲ ਕੋਈ ਨਹੀਂ, ਹੋ ਜਾਂਦੇ ਹਨਾ।
ਹਾਂ।
ਸਹੀ ਹੈ। ਫਿਰ ਜਦੋਂ ਇੱਕ ਦੂਜੇ ਨੂੰ ਤੁਸੀਂ ਦੇਖਿਆ ਦੋਵਾਂ ਨੇ,
ਹੂੰ।
ਹਾਂਜੀ।
ਫਿਰ ਕੀ ਲੱਗਿਆ ਦੋਵਾਂ ਨੂੰ?
ਵਧੀਆ ਲੱਗਾ ਸਾਨੂੰ ਤੇ।
ਹੂੰ, ਸਹੀ ਹੈ ਬਿੱਟੂ, ਫਿਰ ਸਹੀ ਹੋਇਆ।
ਹਾਂ।
ਹਮ।
ਫੇਰ ਚਲੋ ਹੋਰ ਵਿਆਹ ਦੀ ਗੱਲ ਸੁਣਾਓ ਹੋਰ ਵੀ, ਫਿਰ ਲੈ ਗਏ ਤੈਨੂੰ ਫੇਰ?
ਸਹੀ ਗੱਲ। ਹੂੰ।
ਫਿਰ ਜੀ ਮੁੜ ਕੇ ਬਾਅਦ 'ਚ ਇੱਥੇ ਆ ਕੇ ਪ੍ਰੋਗਰਾਮ ਮਨਾਇਆ ਮੁੰਡਿਆਂ ਨੇ। ਜਦੋਂ ਉੱਥੋਂ ਲੈ ਕੇ ਆ ਗਏ ਬਰਾਤ, ਕਹਿੰਦੇ ਯਾਰ ਸਾਨੂੰ ਕੋਈ ਇਹ- ਇੰਨਾ ਤਾਂ ਨਹੀਂ, ਸਾਨੂੰ ਖੁਸ਼ੀ ਆ ਤੇਰੇ ਵਿਆਹ ਦੀ,
ਹੂੰ।
ਹੂੰ।
ਵੀ ਬਾਅਦ 'ਚ ਵੀ ਕੋਈ ਬੰਦਾ ਨਾਰਾਜ਼ ਹੋ ਕੇ ਨਾ ਜਾਵੇ ਕਿਸੇ ਗੱਲ ਤੋਂ।
ਹੂੰ।
ਤੇ ਫਿਰ ਆਪ ਫੁੱਟਣ ਵਾਲਾ ਕਿਉਂ ਹੋ ਗਿਆ ਸੀਗਾ?
ਆਪ ਫੁੱਟਣ ਵਾਲਾ ਇਸੇ ਗੱਲੋਂ ਸੀਗਾ ਜੀ, ਮੈਨੂੰ ਕੋਈ ਆਏ ਟੈਨਸ਼ਨ ਨਾ ਹੋਊਗੀ ਵੀ ਕੋਈ ਗ- ਗੱਲ ਦੀ ਕੋਈ ਆਲਾ ਗਾਲਾ ਹੋਈ ਜਾਂਦਾ ਜੀ ਅੱਗੇ ਪਿੱਛੇ, ਪਰ ਉਸ ਗੱਲ ਦਾ ਡਰ ਰਿਹਾ ਨਹੀਂ ਪਰ ਅੰਦਰ।
ਹੂੰ। ਤੇਰਾ ਵਿਆਹ ਤਾਂ ਦੁਨੀਆ ਤੇ ਮਸ਼ਹੂਰ ਹੋ ਗਿਆ ਬਈ, ਹੈਂ, ਸਾਰੀ ਦੁਨੀਆ ਕਹਿੰਦੀ ਵੀ ਬਿੱਟੂ ਦਾ ਵਿਆਹ ਹੋਇਆ ਸੀ।
ਹਾਂਜੀ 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 ਕਹਿੰਦੇ ਸ਼ਾਇਦ ਉਹਨਾਂ ਵਿਆਹ ਮਸ਼ਹੂਰ ਹੋ ਗਿਆ ਜੀ।
ਜਿੰਨਾ ਜਿੰਨਾ ਤੂੰ ਡਰਦਾ ਸੀ ਉਨਾ ਹੀ ਵਿਆਹ ਮਸ਼ਹੂਰ ਹੋ ਗਿਆ। ਮਾਤਾ ਜੀ, ਫਿਰ ਜਦੋਂ ਇਹਨਾਂ ਲਈ ਤੁਸੀਂ ਇਹ ਇਹ ਲੱਤ ਨਹੀਂ ਲਾਉਂਦਾ ਸੀ ਤੇ ਤੁਸੀਂ ਫਿਰ ਮਾਂ ਨੂੰ ਹੁੰਦਾ ਵੀ ਮੇਰੇ ਮੁੰਡੇ ਦਾ ਹੋਵੇ ਹੀ ਹੋਵੇ ਵਿਆਹ, ਤੇ ਕਿਵੇਂ ਮ- ਕੋ- ਕੋਸ਼ਿਸ਼ਾਂ ਕਰਦੇ ਰਹਿੰਦੇ ਸੀ, ਲੱਤ ਮੰਨਦਾ ਕਿਉਂ ਨਹੀਂ ਸੀ ਬਿੱਟੂ?
ਹਾਂਜੀ। ਬਸ ਐਂ ਇਹ ਕਹਿੰਦਾ ਹੁੰਦਾ ਸੀ ਹਲੇ ਮੈਂ ਐਸ਼ ਕਰਨੀ ਆ, ਹਲੇ ਮੈਂ ਵਿਆਹ ਨਹੀਂ ਕਰਾਉਣਾ, ਮੈਂ ਆਪਦੇ ਪੈਰਾਂ 'ਤੇ ਆਪ ਖੜਾ ਹੋਣਾ।
ਅੱਛਾ। ਹੂੰ।
ਫਿਰ ਹੁੰਦੀ ਹੁੰਦੀ ਮੈਂ ਆਖਿਆ ਚੱਲ ਇਹ ਤਾਂ ਕੰਮ ਹੁਣ ਸਾਡਾ ਕੀ ਪਤਾ ਹੁੰਦਾ ਬਜ਼ੁਰਗਾਂ ਦਾ, ਤੈਨੂੰ ਪਤਾ ਹੀ ਅੱਜ ਕੱਲ੍ਹ ਕੌਣ ਦੀ ਕਿਵੇਂ ਹੀ ਆ।
ਹੂੰ। ਹੂੰ।
ਫਿਰ ਮੈਂ ਗਈ ਤੇ ਇੱਥੇ ਮੇਰਾ ਦਿਓਰ ਆ ਗਿਆ ਤੇ ਬੈਠਾ ਬੈਠਿਆਂ ਨੇ ਅਸੀਂ ਇੱਥੇ ਗੱਲ ਛੇੜ ਲਈ ਤੇ ਅਸੀਂ ਦੋਨੇ ਮੈਂ ਤੇ ਬਿੱਟੂ ਉਧਰ ਮੇਰੇ ਦਿਓਰ ਕੇ ਘਰੇ ਚਲੇ ਗਏ।
ਹੂੰ। ਹੂੰ। ਹੂੰ।
ਉਧਰ ਵੀ ਅਸੀਂ ਇਹ ਕੁੜੀ ਨੂੰ ਵੇਖਣ ਉੱਠ ਗਏ, ਬਿੱਟੂ ਨੂੰ ਮੈਂ ਘਰੇ ਛੱਡ ਗਈ, ਇਹਨੂੰ ਕੁੜੀ ਨੂੰ ਮੈਂ ਸ਼ਗਨ ਪਾਇਆ ਹੀ ਜਾ ਕੇ।
ਹੂੰ। ਹੂੰ, ਅੱਛਾ।
ਹਾਂਜੀ।
ਤੇ ਬਿੱਟੂ ਨੂੰ ਦੱਸਿਆ ਨਹੀਂ ਫਿਰ?
ਬਿੱਟੂ ਨੂੰ ਆਣ ਕੇ ਦੱਸਿਆ।
ਤੇ ਬਿੱਟੂ ਕਦੇ ਪ- ਰੁੱਸ ਨਾ ਜਾਵੇ?
ਹਾਂ, ਨਹੀਂ ਜੀ, ਰੁੱਸਦੇ ਤਾਂ ਨਹੀਂ।
ਹੈਂ? ਹਾਂ।
ਤੇ ਫਿਰ ਇਹਨਾਂ ਨੂੰ ਮੈਂ ਆਖਿਆ ਵੀ ਮੈਂ ਕੁੜੀ ਪਸੰਦ ਕਰ ਆਂਦੀ ਆ।
ਹੂੰ।
ਘਰ ਦੇ ਕਹਿੰਦੇ ਜੋ ਤੂੰ ਕਰਿਆ ਹੀ ਹੈ ਠੀਕ ਆ ਮਾਤਾ, ਅਸੀਂ ਸਹਿਮਤ ਆ ਤੇਰੇ।
ਹੂੰ। ਹੂੰ। ਤੇ ਬਿੱਟੂ ਤੂੰ ਕਿਹੜੀ ਐਸ਼ ਕਰਨੀ ਸੀ?
ਐਸੇ ਤਾਂ ਜੀ ਹੁਣ ਮੈਨੂੰ ਤਾਂ ਐ ਸੀ ਜੀ, ਮੈਂ ਕੋਈ ਕੰਮ ਸਿੱਖਿਆ, ਕੰਮ ਸਿੱਖ ਗਿਆ ਪੇਂਟ ਦਾ ਫਿਰ ਜੀ।
ਹੂੰ।
ਮੈਨੂੰ ਤਾਂ ਐ ਸੀ ਵੀ ਮੈਂ ਹੋਰ ਕੋਈ ਕੰਮ ਸਿੱਖਾਂ, ਵੀ ਮੈਂ ਆਪਦਾ ਵਧੀਆ ਬਣਾ ਜੀ।
ਹੂੰ।
ਇੱਕ ਬੰਦੇ ਨੂੰ ਹੁੰਦਾ ਹੀ ਆ ਜ਼ਿੰਦਗੀ ਲਈ ਜੀ,
ਹੁੰਦਾ ਹੈ, ਹਾਂ, ਹੁੰਦਾ ਹੁੰਦਾ।
ਹੂੰ।
ਕੁਛ ਬਣਨਾ ਚਾਹੀਦਾ ਜੀ। ਹਮੇਸ਼ਾ ਕੇ ਲਈ ਆਏ ਤਾਂ ਬੰਦੇ ਨੂੰ ਰਹਿਣਾ ਨਹੀਂ ਚਾਹੀਦਾ ਜੀ।
ਹੂੰ। ਤਰੱਕੀ ਤਾਂ ਕਰਨ ਦੇ ਹਰ ਇੱਕ ਦਾ ਅਧਿਕਾਰ ਹੈ ਸੋਚਣ ਦਾ।
ਹਾਂ, ਹਰੇਕ ਦਾ ਹਾਂਜੀ ਸੋਚ ਹੁੰਦੀ ਆ।
ਹਾਂ। ਨਹੀਂ, ਹੁਣ ਤਾਂ ਫਿਰ ਤਰੱਕੀ ਹੋਊਗੀ, ਹੁਣ ਮਸ਼ਹੂਰ ਹੋ ਗਿਆ ਪੂਰਾ।
ਹਾਂਜੀ, ਹੁਣ ਤਰੱਕੀ ਪੂਰੀ ਆ ਜੀ, ਬਸ ਵੀ ਕੰਮ ਚੰਗਾ ਮਿਲ ਰਿਹਾ ਆਪਾਂ ਨੂੰ।
ਮੈਂ ਜਿਹੜਾ।
ਨਾਲ ਮਿਲਦਾ ਹੁਣ।
ਕੰਮ ਚੀੜਾ ਕਰਾ ਰਹੇ ਆ ਹੁਣ ਜੀ।
ਇਹ ਵੇਖ, ਜਿਹੜੀ ਚੀਜ਼ ਤੋਂ ਤੂੰ ਡਰਦਾ ਸੀਗਾ ਵੀ ਟਲਦਾ ਸੀ, ਉਸੇ ਚੀਜ਼ ਨੇ ਤੈਨੂੰ ਮਸ਼ਹੂਰ ਕਰਤਾ।
ਹਾਂਜੀ,
ਹੂੰ।
ਉਸੇ ਚੀਜ਼ ਨੇ ਮਸ਼ਹੂਰ ਕੀਤਾ ਜੀ।
ਵਿਆਹ ਨੇ, ਹਨਾ?
ਹਾਂਜੀ ਹਾਂਜੀ,
ਹੂੰ।
ਹੂੰ, ਵਿਆਹ ਤੋਂ ਟਲਦਾ।
ਜਿਹੜੀ ਚੀਜ਼ ਤੋਂ ਡਰਦਾ ਸੀ ਉਸੇ ਤੋਂ ਹੀ ਮਸ਼ਹੂਰ ਹੋ ਗਿਆ ਜੀ।
ਮਾਤਾ, ਬਚਪਨ ਚ ਵੀ ਬਿੱਟੂ ਆਈ ਸੀ ਸਿੱਧਾ ਸਾਦਾ?
ਹਾਂਜੀ, ਆਈ ਸੀ, ਪਹਿਲੇ ਦਿਨ ਤੋਂ ਹੀ ਆਏ ਸੀਗਾ।
ਹੂੰ। ਅੱਛਾ, ਇਹ ਭੋਲੀਆਂ ਗੱਲਾਂ ਉੱਤੇ ਤੁਹਾਨੂੰ ਵੀ ਹਸਾਉਂਦਾ ਰਹਿੰਦਾ ਸੀ ਕਰ ਕਰਕੇ?
ਹਾਂਜੀ। ਬਹੁਤ ਕਰਦਾ ਹੁੰਦਾ ਸੀਗਾ।
ਹੂੰ।
ਹਾਂਜੀ, ਆਪਦੇ ਦਾਦੇ ਦੇ ਨਾਲ ਹੀ ਰਹਿੰਦਾ ਸੀਗਾ, ਜਿੱਥੇ ਜਾਂਦਾ ਸੀ ਉਹਦੇ ਨਾਲ, ਸਿਆਣਿਆਂ ਸਿਆਣਿਆਂ ਦੇ ਨਾਲ ਹੀ ਜਾਂਦਾ ਸੀਗਾ ਜੀ।
ਅੱਛਾ, ਇਹ ਤਾਂ
ਹਾਂਜੀ, ਬਚਪਨ ਤੋਂ ਹੀ ਇਵੇਂ ਆ ਇਹਦਾ, ਪਹਿਲੇ ਦਿਨ ਤੋਂ ਹੀ ਐਂ ਰਿਹਾ।
ਸ਼ਰਾਰਤੀ ਨਹੀਂ ਸੀ, ਹੈਂ?
ਹਾਂਜੀ।
ਸ਼ਰਾਰਤਾਂ ਕਰਦਾ ਸੀ ਕਿ ਨਹੀਂ?
ਕਰਦਾ ਵੀ ਸੀਗਾ ਉਦੋਂ, ਫਿਰ ਇਹ ਜਦੋਂ ਇਹਦਾ ਦਾਦਾ ਲੈ ਜਾਂਦਾ ਸੀ ਉਦੋਂ ਇਹ ਹਟ ਜਾਂਦਾ ਸੀਗਾ।
ਹੂੰ।
ਫਿਰ ਉਹ ਆਪਦੇ ਨਾਲ ਹੀ ਰੱਖਦੇ ਸੀਗੇ।
ਹੂੰ।
ਹਾਂ।
ਦਾਦੇ ਦਾ ਬਹੁਤ ਪ੍ਰਭਾਵ ਹੈ, ਹੈਂ?
ਹਾਂ, ਦਾਦੇ ਦਾ ਪ੍ਰਭਾਵ ਜ਼ਿਆਦਾ ਸੀ,
ਹਾਂਜੀ। ਹਾਂਜੀ।
ਹੂੰ।
ਕਿਉਂਕਿ ਵੱਡਾ ਸਾਰਿਆਂ ਨਾਲੋਂ ਮੈਂ ਹੀ ਸੀਗਾ ਜੀ।
ਅੱਛਾ।
ਹਾਂਜੀ,
ਹੂੰ। ਤੇ ਵੱਡਾ ਸੀਗਾ ਤੇ ਸਾਰਾ ਤੈਨੂੰ ਪਿਆਰ ਵੀ ਸਾਰੇ ਬਾਹਲੇ ਕਰਦੇ ਹੋਣੇ ਆ।
ਉਹ ਹਾਂ, ਪਿਆਰ ਵੀ ਬਹੁਤ ਕੀਤਾ ਜੀ, ਜਿੰਨਾ ਵੀ ਮਤਲਬ ਕਿ ਦਾਦੇ ਪੜਦਾਦਿਆਂ ਨੇ ਮੇਰੀ ਬਹੁਤ ਜ਼ਿਆਦਾ ਜੀ ਮਤਲਬ ਕਿ ਪਿਆਰ ਕਰਦੇ ਸੀ, ਮੈਨੂੰ ਝੜਕਾ ਤਾਂ ਦਿੰਦੇ ਹੀ ਨਹੀਂ।
ਹੂੰ। ਹੂੰ। ਤੂੰ ਝਟਕਾ ਲੈਣ ਵਾਲਾ ਬੰਦਾ ਹੀ ਹੈ ਨਹੀਂ।
ਹੁਣ ਹਾਂ, ਉਹ ਮੈਨੂੰ ਖੁਸ਼ ਰੱਖਦੇ ਸੀਗੇ, ਮੈਂ ਉਹਨਾਂ ਨੂੰ ਖੁਸ਼ ਰੱਖਦਾ ਸੀ ਗੱਲਾਂ ਬਾਤਾਂ ਸੁਣਾ ਸੁਣਾ ਕੇ ਜੀ।
ਹੂੰ। ਤੂੰ ਗੱਲਾਂ ਬਾਤਾਂ ਪੂਰੀਆਂ ਸੁਣਾਉਂਦਾ।
ਹਾਂਜੀ, ਉਹ ਕਿਤੇ ਜੀ ਆਪਣੀ ਚਿੰਤਪੁਰਨੀ ਮਾਤਾ ਦੇ ਆ ਜੀ, ਉੱਧਰ ਗਏ ਸੀਗੇ।
ਹੂੰ। ਹੂੰ।
ਉੱਧਰ ਉਹਨਾਂ ਨੇ ਹੁਣ ਤੁਹਾਨੂੰ ਪਤਾ ਵੀ ਲੋਕ ਕਾਫੀ ਇਕੱਠੇ ਹੋ ਕੇ ਜਾਂਦੇ ਆ ਵੀ ਮਤਲਬ ਕਿ ਮੇਲੇ ਮੂਲੇ ਤੇ।
ਹੂੰ।
ਉਹ ਕਿਤੇ ਸਾਡਾ ਬਜ਼ੁਰਗ ਇਹੋ ਜਿਹਾ ਸੀ, ਉਹ ਪਹਿਲੋਂ ਤੇ ਗੁੱਸੇ ਖੋਰਾ ਸੀਗਾ ਜੀ।
ਹੂੰ।
ਉਹਨੇ ਕਹਿਣਾ ਕੁੜੀ ਜਾਵੇ ਮੈਨੂੰ ਇੱਥੇ ਰੋਕ ਲਓ ਗੱਡੀ, ਮੈਨੂੰ ਬਾਥਰੂਮ ਆਉਂਦਾ ਜੀ।
ਹੂੰ।
ਉਹ ਨਾਲਾ ਪੀਚਿਆ ਗਿਆ, ਮੁੜ ਕੇ ਗੰਢਾ ਨਾ ਮਿੱਥੋਂ ਖਲਾਵੇ ਜੀ, ਮਿੱਥੋਂ ਕਿੱਥੇ ਖੁੱਲੇ। ਮੈਂ ਮੈਨੂੰ ਗਾਲਾਂ ਹੀ ਕੱਢੀ ਗਿਆ ਇੱਥੇ ਖੜਾ, ਉਹ ਕੁੜੀ ਜਾਵੇ ਖੋਲਦਾ ਕਾਹਤੋਂ ਨੀ? ਮੈਂ ਕਿਹਾ ਕੁੜੀ ਜਾਵੇ ਤੇ ਸਿਰ 'ਚ ਆਏ ਪਜਾਮੇ ਸਣੀ ਮੂਤ ਦੇ।
ਪੂਰਾ ਰੌਣਕ ਹੀ ਸੀ, ਹੈਂ, ਵਧੀਆ ਸੀ।
ਪੂਰਾ ਰੌਣਕੀ ਸੀ, ਮਤਲਬ ਕਿ ਮਜ਼ਾਕ ਵੱਧ ਕਰਦਾ ਹੁੰਦਾ ਸੀ ਮੈਂ ਬਜ਼ੁਰਗਾਂ ਨੂੰ, ਬਸ ਛੇੜਖਾਨੀ ਵੱਧ ਹੁੰਦੀ ਸੀ।
ਹੂੰ। ਹੂੰ।
ਹਾਂ ਤਾਇਆ ਕਿੱਧਰ ਚੱਲਿਆ, ਅੱਜ ਕਿਤੇ ਚੜਾਈ ਲੱਗਦੀ ਆ ਤਾਈ ਇਹ ਵੀ ਪੱਗ ਲਵਾਊਗੀ ਤੇਰੀ।
ਹੂੰ। ਛੇੜਦਾ ਰਹਿੰਦਾ ਸੀ, ਮਤਲਬ ਆਪ ਤੇ ਵੱਧ ਉਮਰ ਦੇ ਨਾਲ ਬਾਹਲੀ ਲਿਹਾਜ਼ ਸੀ।
ਹੂੰ, ਛੇੜਦਾ। ਹਾਂਜੀ
ਹੂੰ।
ਹੂੰ, ਤਾਂ ਹੀ ਸਿਆਣਾ ਹੋ ਗਿਆ ਇੰਨਾ
ਹਾਂਜੀ ਹਾਂਜੀ।
ਬਿੱਟੂ। ਫੇਰ ਫੇਰ ਦਾਦੇ ਤੋਂ ਫਿਰ ਹੋਰ ਦਾਦੇ ਦੀਆਂ ਗੱਲਾਂ ਦੱਸ।
ਉਹ ਦਾਦੇ ਦੇ ਬੱਸ ਜੀ ਆਏ ਨਾਲ ਉਹਨਾਂ ਦੇ ਆਈ ਜਾਈਦਾ ਸੀ। ਉਹ ਅਕਸਰ ਮੈਂਬਰੀ ਮੁੰਬਰੀ ਚ ਵੀ ਸੀ, ਸਰਪੰਚ ਵੀ ਸੀਗੇ, ਪੁਰਾਣੇ ਬੰਦੇ ਸੀਗੇ ਉਹ।
ਹੂੰ। ਹੂੰ।
ਉਹਨਾਂ ਦੇ ਨਾਲ ਆਉਂਦੇ ਜਾਂਦੇ ਸੀ, ਬਸ ਹਾਸਾ ਮਖੌਲ ਕਰਦਾ ਰਹਿੰਦਾ ਸੀ।
ਹੂੰ।
ਹੁਣ ਜਦੋਂ ਵਿਆਹ ਹੋ ਗਿਆ ਬਿੱਟੂ, ਵਿਆਹ ਤੋਂ ਬਾਅਦ ਬਹੁਤ ਮਸ਼ਹੂਰੀ ਹੋ ਗਈ।
ਹਾਂਜੀ ਹਾਂਜੀ।
ਹੁਣ ਜਦੋਂ ਕਿਤੇ ਆਉਂਦੇ ਜਾਂਦੇ ਆ ਦੋਨੇ, ਫਿਰ ਲੋਕ ਪੂਰਾ ਉਹ ਕਰਦੇ ਆ।
ਮੈਂ ਨਾ ਜੀ ਪੂਰਾ ਚਾਹ ਮਨ, ਅਗਲੇ ਗੱਡੀਆਂ ਖੜਾ ਖੜਾ ਕੇ ਫੋਟੋਆਂ ਲੈ ਕੇ ਜਾਂਦੇ ਆ।
ਹੂੰ
ਹੂੰ
ਵੀਰ ਜੀ ਤੁਸੀਂ ਖੜੋ ਜੀ, ਫੋਟੋ ਖਿਚਾਉਣੀ ਆ, ਵੀਰ ਜੀ ਤੁਸੀਂ ਸਾਡੇ ਨਾਲ ਵੀਡੀਓ ਬਣਾਓ, ਅਸੀਂ ਬਣਾ ਕੇ ਲੈ ਕੇ ਜਾਂਦੇ।
ਹੂੰ
ਪਰ ਆਪਾਂ ਨੂੰ ਇਸ ਗੱਲ ਦਾ ਘਮੰਡ ਹੈ ਨਹੀਂ ਜੀ, ਬਣਾ ਲਓ
ਹੂੰ
ਹੂੰ
ਕੁਛ।
ਲੋਕ ਪਿਆਰ ਕਰਦੇ ਆ।
ਹਾਂਜੀ, ਪਿਆਰ ਕਰਦੇ ਆ, ਅਸੀਂ ਕਰੋਧ ਕਰੀਏ ਉਹ ਪਿਆਰ ਕਰਨ, ਇਹ ਕਿਹੜੀ ਕਿਤਾਬ 'ਚ ਲਿਖਿਆ ਜੀ।
ਹੂੰ ਹੂੰ ਆਉਂਦੇ ਜਾਂਦੇ ਆ ਫਿਰ ਜਦੋਂ ਪੂਰੀ ਬੱਲੇ ਬੱਲੇ ਹੁੰਦੀ ਆ,
ਹੂੰ
ਹਾਂਜੀ, ਆਉਂਦੇ ਆ ਪੂਰਾ ਰੋਕਦੇ ਆ ਜੀ।
ਰਾਹ 'ਚ ਰੋਕ ਲੋਕ ਰੋਕਦੇ ਆ ਬਹੁਤ।
ਅੰਮ੍ਰਿਤਸਰ ਐਤਕੀ ਗਿਆ ਸੀ, ਅੰਮ੍ਰਿਤਸਰ ਤਾਂ ਪੁੱਛਣਾ ਜੀ, ਕੋਈ ਬਾਂਹ ਇੱਧਰ ਨੂੰ ਖਿੱਚੇ, ਕੋਈ ਇੱਧਰ ਨੂੰ ਖਿੱਚੇ।
ਹੂੰ ਹੂੰ ਦਰਬਾਰ ਸਾਹਿਬ ਗਏ ਸੀ?
ਹਾਂਜੀ, ਦਰਬਾਰ ਸਾਹਿਬ ਗਏ।
ਅੱਛਾ, ਪੂਰੀ ਉੱਥੇ ਫਿਰ ਬੱਲੇ ਬੱਲੇ ਹੋਈ,
ਹੂੰ
ਹਾਂਜੀ, ਬੱਲੇ ਬੱਲੇ।
ਬਿੱਟੂ ਬਿੱਟੂ ਹੋ ਗਈ।
ਹਾਂਜੀ ਹਾਂਜੀ।
ਹੂੰ
ਤੇ ਭੈਣੇ, ਬਾਈ ਦਾ ਇਹਦਾ ਸੁਭਾਅ 'ਚ ਤੁਹਾਨੂੰ ਕੀ ਸਭ ਤੋਂ ਖਾਸ ਚੀਜ਼ ਕੀ ਲੱਗਦੀ ਹੈ?
ਚੰਗਾ ਲੱਗਦਾ।
ਚੰਗਾ ਲੱਗਦਾ ਬਈ?
ਹੂੰ
ਇਹਨਾਂ ਦੀ ਕੀ ਖਾਸ ਚੀਜ਼ ਸਭ ਤੋਂ ਚੰਗੀ ਲੱਗਦੀ ਹੈ?
ਇਹਨਾਂ ਦੀ ਖਾਸ ਚੀਜ਼ ਜੀ ਠੀਕ ਆ, ਵਧੀਆ ਹੈ ਕੁੜੀ, ਪਰ ਬੋਲਦੇ ਨਹੀਂ ਆਮ ਜਿਵੇਂ ਕੁੜੀਆਂ ਅੱਜ ਕੱਲ੍ਹ ਦੀਆਂ ਵੇਖਦੇ ਆ, ਪਰ ਉਹ ਗੱਲਬਾਤ ਨਹੀਂ ਇਹਨਾਂ 'ਚ ਵੀ।
ਤੈਨੂੰ ਫਾਇਦਾ ਹੈ ਵੀ ਨਹੀਂ ਬੋਲਦੀ, ਜਿਨ੍ਹਾਂ ਦੀਆਂ ਬੋਲਦੀਆਂ ਫਿਰ ਉਹ ਵਿਚਾਰੇ ਔਖੇ ਰਹਿੰਦੇ ਆ,
ਹਾਂਜੀ, ਫਾਇਦਾ ਹੈ। ਹਾਂ ਹਾਂਜੀ, ਔਖੇ ਹੀ ਰਹਿੰਦੇ ਆ, ਪਰ ਇਸ ਗੱਲ ਤੋਂ ਆਪਾਂ ਨੂੰ ਔਖੇ ਦਾ ਨਹੀਂ ਗਾ ਜੀ, ਇਹ ਇਹਦੇ ਸਿਰ ਤੇ ਆਪਾਂ ਵਧੀਆ ਬਸ ਜੀ,
ਹੈਨਾ? ਹੂੰ
ਹੂੰ
ਜੇ ਏਦਾਂ ਰਹੂਗੀ ਤਾਂ।
ਜੋੜੀਆਂ ਸੁੰਦਰਤਾ ਨਾਲ ਨਹੀਂ ਬਣਦੀਆਂ ਹੁੰਦੀਆਂ, ਜੋੜੀਆਂ ਦਿਲ ਮਿਲਿਆਂ ਨਾਲ ਬਣਦੀਆਂ ਹੁੰਦੀਆਂ, ਜੋੜੀਆਂ ਸੁਭਾਵਾਂ ਕਰਕੇ ਹੁੰਦੀਆਂ ਹੁੰਦੀਆਂ।
ਹਾਂਜੀ, ਇਹ ਦਿਲ ਮਿਲ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਤੁਹਾਡੀ ਜੋੜੀ ਮੈਨੂੰ ਲੱਗਦਾ ਸ ਦੁਨੀਆ ਦੀ ਸਭ ਤੋਂ ਸੋਹਣੀ ਜੋੜੀ ਹੈ।
ਹੂੰ
ਸੋਹਣੀ ਜੋੜੀ ਹੈ ਜੀ ਜਿਹੜੀ ਬਣੀ ਹੋਈ ਆ, ਮਤਲਬ ਕਿ ਨਾ ਇਹਨਾਂ ਨੇ ਉੱਚਾ ਨੀਵਾਂ ਬੋਲਿਆ, ਨਾ ਆਪਾਂ ਬੋਲਿਆ ਇਹਨਾਂ ਨੇ।
ਹੂੰ
ਹੂੰ
ਤੇ ਇਹਨਾਂ ਦੇ ਮਾਂ ਪਿਓ ਫਿਰ ਕਿਵੇਂ ਕੀ ਅ, ਤੁਹਾਨੂੰ ਪਿਆਰ ਕਰਦੇ ਆ ਪੂਰੇ? ਸਹੁਰੇ ਜਾ ਕੇ ਫਿਰ ਬੱਲੇ ਬੱਲੇ ਹੁੰਦੀ ਆ ਹੁਣ?
ਮੈਂ ਆਂਦਾ ਜੀ ਪੂਰੀ ਪੂਰੀ ਜੀ, ਉਹ ਤਾਂ ਅੱਗੇ ਪਿੱਛੇ ਭੱਜੇ ਰਹਿੰਦੇ।
ਹੂੰ
ਉਹ ਪ੍ਰਾਹੁਣਾ ਆ ਗਿਆ ਸਾਡਾ, ਪ੍ਰਾਹੁਣਾ ਆ ਗਿਆ, ਉਹ ਤਾਂ ਅੱਗੇ ਪਿੱਛੇ।
ਹਾਂ।
ਹੂੰ
ਤੇ ਪਰ ਆਪਾਂ ਕਿਹਾ ਜੀ ਇੰਨਾ ਵੀ ਵਿਚਾਰਿਆਂ ਨੂੰ ਕਾਹਤੋਂ ਪਰੇਸ਼ਾਨੀ ਦੇਣੀ ਆ।
ਹੂੰ ਹੂੰ ਫਿਰ ਸਾਲੀਆਂ ਫਿਰ ਸਾਲੇ ਫਿਰ ਪੂਰੇ ਬਾਈ ਜੀ ਬਾਈ ਜੀ ਕਰਦੇ, ਸੇਵਾ ਪੂਰੀ ਹੁੰਦੀ ਹੈ।
ਹਾਂ, ਪੂਰੀ ਪੂਰੀ ਸੇਵਾ ਕਰਦੇ ਆ ਜੀ,
ਹੂੰ
ਹੂੰ
ਪਰ ਪਰੇਸ਼ਾਨੀ ਇਹਨਾਂ ਨੂੰ ਦਈਦੀ ਨਹੀਂ।
ਹੂੰ
ਹੂੰ
ਜਾ ਕੇ ਪਤਾ ਲੱਗੇ ਵੀ ਪ੍ਰਾਹੁਣਾ ਆਇਆ ਸੀ।
ਤੇ ਫਿਰ ਹੂੰ
ਬਾਕੀ ਤਾਂ ਜਦੋਂ ਹੁਣ ਐਤਕੀ ਆ ਮੇਰੀ interview ਹੋਈ ਸੀ
ਹੂੰ
ਹੂੰ
ਵੀ ਮਤਲਬ ਕਿ ਵਾਇਰਲ ਹੋਇਆ, ਉਦਣ ਵਿਆਹ ਦੇ ਵਿੱਚ ਹੀ ਵਾਇਰਲ ਹੋਇਆ।
ਹੂੰ
ਉਹਨਾਂ ਨੂੰ ਪੂਰਾ ਲੱਗ ਗਿਆ ਵੀ ਯਾਰ ਸਾਡਾ ਮੁੰ- ਪ੍ਰਾਹੁਣਾ ਇੰਨਾ ਕਾ ਮਤਲਬ ਕਿ ਮਸ਼ਹੂਰ ਆ।
ਮਸ਼ਹੂਰ ਬਾਹਲਾ।
ਹਾਂ, ਤੇ ਅਸੀਂ ਵੀ ਕੋਈ ਫਾਲਤੂ ਗੱਲ ਕਰ ਨਹੀਂ ਸਕਦੇ ਇਹਦੇ ਨਾਲ।
ਹੂੰ
ਉਹ ਵੀ ਵਿਚਾਰੇ ਪੂਰਾ ਇੱਜ਼ਤ ਮਾਨ ਗੱਲ ਕਰਦੇ ਸੀ।
ਫਿਰ ਸਾਲੀਆਂ ਦੀਆਂ ਝੇਡਾਂ ਝੂਡਾਂ ਹੁਣ ਵੀ ਕਰਦੀਆਂ ਪੂਰੀਆਂ?
ਹੁਣ ਵੀ ਕਰਦੀਆਂ ਜੀ ਝੇਡਾ ਤਾਂ ਹਜੇ ਵੀ ਨਹੀਂ ਕਰਨੋਂ ਹਟਦੀਆਂ।
ਹੂੰ ਅੱਛਾ, ਫਿਰ
ਹੂੰ
ਹਾਂ, ਹਜੇ ਵੀ ਛੇ
ਫਿਰ ਹੁਣ ਵੀ ਪੂਰਾ ਫਿਰ ਤੂੰ ਕੰਮ ਚੀੜਾ ਹੀ ਰੱਖਦਾ ਕਿ?
ਹੁਣ ਵੀ ਕੰਮ ਪੂਰਾ ਚੀੜਾ ਰੱਖਦਾ ਜੀ, ਪਰ ਉੱਤਰ ਹੀ ਸੁਣਾਈ ਦੀ ਉਹਨੂੰ,
ਅੱਛਾ,
ਹੂੰ
ਥੱਲੇ ਤਾਂ ਡਿੱਗਣ ਨਹੀਂ ਦੇ।
ਹੁਣ ਹੁਣ ਕੀ ਕਹਿੰਦੇ ਫਿਰ? ਹੁਣ ਹੁਣ ਕੋਈ ਖਾਸ ਗੱਲ ਦੱਸ ਜਿਹੜੀ ਉਹਨਾਂ ਨੇ ਝੇੜ ਕੀਤੀ ਹੋਵੇ ਤੇ ਤੂੰ ਉਤਲੀ ਸੁਣਾਈ ਹੋਵੇ।
ਉਹ ਕਹਿੰਦੇ ਜੀ ਖਾਸ ਗੱਲ ਤਾਂ ਇਹ ਸੀ, ਕਹਿੰਦੇ ਆਖੇ ਕੱਪ ਅਸੀਂ ਚਾਹ ਪੀਣ ਗਏ, ਅਸੀਂ ਗਏ ਐਤਕੀ ਇਹਨੂੰ ਲੈਣ ਗਏ ਜੀ, ਮੁੰਡਾ ਸੀ ਮੇਰੇ ਨਾਲ ਗਿਆ।
ਹੂੰ ਅੱਛਾ। ਹੂੰ
ਉਹ ਮੈਂ ਤਾਂ ਆਪਦੀ ਚਾਹ ਲਈ ਬੈਠਾ ਸੀ ਕੱਪ ਆਏ, ਉਹ ਮੇਰੇ ਨਾਲ ਦੇ ਦਾ ਡੰਡੀ ਜੀ ਰਹਿ ਗਈ ਜੀ ਕੱਪ ਦੀ, ਉੱਤੇ ਡੁੱਲ ਗਈ।
ਹੂੰ ਹੂੰ
ਉਹ ਭੱਜੇ ਫਿਰਨ, ਕਹਿੰਦੇ ਯਾਰ ਮੁੰਡੇ ਦੇ ਉੱਤੇ ਚਾਹ ਡੁੱਲ ਗਈ, ਚਾਹ ਡੁੱਲ ਗਈ।
ਹਾਂ,
ਉਹ ਵਿਚਾਰੇ ਜਾ ਤੌਲੀਏ ਲੈ ਕੇ ਸਾਲੀਆਂ ਸੂਲੀਆਂ ਵਿਚਾਰੀਆਂ ਮਗਰ ਉਹਦੀ ਲੋਹ ਲਾ ਸਾਫ ਕੀਤੀ ਜੀ ਸੰਟ ਸੁੰਟ।
ਹੂੰ ਹੂੰ ਹੂੰ।
ਹੂੰ।
ਮੈਂ ਕਿਹਾ ਤੁਹਾਡੇ ਕੱਪ ਮਾੜੇ ਆ ਜੀ, ਕੱਪ ਨਵੇਂ ਲੈ ਕੇ ਆਏ।
ਫੇਰ ਲਿਆਏ ਫਿਰ ਨਵੇਂ ਉਹ?
ਹਾਂਜੀ, ਵੇ ਨਵੇਂ ਲੈ ਕੇ ਆਏ।
ਫੇਰ ਤਾਂ ਕਿ ਮਜ਼ਾਕ ਫਿਰ ਕਹਿ ਫਿਰ ਤੇਰਾ ਉੱਤੇ ਹੀ ਪੈ ਗਿਆ ਹੈ।
ਹਾਂਜੀ, ਉੱਤੇ ਹੀ ਪੈ ਗਿਆ ਮਜ਼ਾਕ ਉਹਨਾਂ ਦੇ ਉਦੋਂ, ਮਜ਼ਾਕ ਉਹਨਾਂ ਉੱਤੇ ਕਰਾਤਾ ਨਾ ਉਹਨਾਂ ਨੇ ਵੀ ਕੱਪ ਮਤਲਬ ਕਿ ਵੇਖਣ ਵਾਲੇ ਨੂੰ ਵੀ ਚਾਹੀਦਾ ਵੀ ਮੈਂ ਡੰਡੀ ਵੇਖਾਂ ਜੀ, ਚੱਕਰ ਲੱਗੇ ਨੂੰ ਵੀ ਮੇਰੀ ਡੰਡੀ ਨਾ ਲੱਥ ਜੀ।
ਹੂੰ। ਹਾਂ, ਸਹੀ ਹੈ। ਹੂੰ। ਉਹ ਹੋਰ ਫਿਰ ਕੀ ਕੀ ਮਜ਼ਾਕ ਕੀਤੇ ਸਾਲੀਆਂ ਨੇ?
ਹੋਰ ਮਜ਼ਾਕ ਏਦਾਂ ਦੇ ਕੀਤੇ ਜੀ, ਤੁਸੀਂ ਜੀਜੂ ਆਉਂਗੇ ਆਉਂਗੇ ਜ਼ਰੂਰ, ਮੈਂ ਕਿਹਾ ਆਵਾਂਗੇ ਜੀ, ਮੇਲੇ ਤੇ ਜਾਣ ਨੂੰ ਪੈਂਦੇ ਆ ਜੀ, ਮੇਲੇ ਤੇ ਮੈਂ ਬਹੁਤ ਘੱਟ ਜਾਂਦਾ ਜੀ, ਵੀ ਮਤਲਬ ਕਿ ਮੇਲੇ ਦਾ ਮੈਨੂੰ ਇੰਨਾ ਸ਼ੌਕ ਨਹੀਂ ਗਾ ਜੀ।
ਹੂੰ ਹੂੰ ਹੂੰ। ਅੱਛਾ। ਹੂੰ।
ਆਪ ਹਾਂ, ਉਹਨਾਂ ਦੇ ਆਖੇ ਤਾਂ ਫਿਰ ਤੁਰਨਾ ਪੈਣਾ ਜੀ, ਜਦੋਂ ਕਹਿਣਗੀਆਂ ਵੀ
ਪਰ ਸਾਲੀਆਂ ਆਖੇ ਤਾਂ ਜਾਣਾ ਪਊ।
ਹੂੰ।
ਆਓ।
ਸਾਲੀਆਂ ਤਾਂ ਕਹਿੰਦੇ ਰਿੱਛ ਵੀ ਨੱਚ ਪੈਂਦਾ ਹੁੰਦਾ ਸੀ।
ਉਹ ਰਿਕਸ਼ਾ ਦੀ ਗੱਲ ਆਇਆ ਜੀ, ਜਿਹੜੇ ਰਿੱਛ ਨੱਚਦੇ ਸੀ
ਹੂੰ।
ਹੂੰ।
ਉਹਨਾਂ 'ਚ ਸਮਝੌਤਾ ਘੱਟ ਸੀ, ਆਪਣਾ ਤਾਂ ਰਿਕਸ਼ਾ ਨਾਲੋਂ ਵੀ ਜ਼ਿਆਦਾ ਭੈੜਾ ਹਾਲ।
ਹੂੰ।
ਫਿਰ ਤੂੰ ਤਾਂ ਫਿਰ ਵੱਧ ਨੱਚੇਗਾ। ਉਹ ਜੇ ਕਹਿਣਗੀਆਂ ਵੀ ਮਾੜਾ ਜਿਹਾ ਠੁਮਕਾ ਮਾਰ, ਤੂੰ ਭੰਗੜਾ ਪਾਏਗਾ।
ਹਾਂ, ਵੱਧ ਭੰਗੜਾ ਪਾ ਭੰਗੜਾ ਹੁਣ ਕਾਫੀ ਤਾਂ ਹੁਣ ਮੇਰੇ ਮੂਹਰੇ ਪਾਉਣਗੇ ਨਾ।
ਹਾਂ,
ਹੂੰ।
ਹਾਂ ਕਾਫੀ, ਹਾਂਜੀ ਪਵਾਉਂਗਾ ਮੈਂ, ਪਾਉਣਾ ਨਹੀਂਗਾ।
ਕਿ ਪਵਾਉਂਗਾ ਮੈਂ। ਹਾਂ। ਹੂੰ, ਭੰਗੜਾ ਪਵਾਏਗਾ।
ਹਾਂ ਪਵਾਉਂਗਾ।
ਤੇ ਬਈ ਫਿਰ ਹੁਣ ਜਦੋਂ ਸਹੁਰੇ ਪਿੰਡ 'ਚ ਵੀ ਬੱਲੇ ਬੱਲੇ ਹੋਣੀ ਵੀ ਏਡਾ ਮਸ਼ਹੂਰ ਬੰਦਾ ਸਾਡੇ ਪਿੰਡ ਦਾ ਜਵਾਈ ਆ, ਹਨਾ?
ਹਾਂਜੀ ਪੂਰਾ ਜੀ, ਮੈਂ ਨਾ ਮਹੱਲਾ ਜੀ ਸਾਰਾ ਇਕੱਠਾ ਹੋ ਕੇ ਖੜ ਜਾਂਦਾ ਜੀ, ਸੜਕਾਂ ਤੇ ਆਏ ਖੜ ਜਾਂਦੇ, ਬਾਹਰ ਗੇਟ ਲੱਕ ਲੱਕ ਕੇ ਜਿਵੇਂ ਕੋਈ ਮੰਤਰੀ ਆਇਆ ਹੁੰਦਾ।
ਹੂੰ ਹੂੰ
ਮੈਂ ਕਿਹਾ ਮੈਂ ਏਡੀ ਖਾਸ ਗੱਲ ਤਾਂ ਹੈ ਨਹੀਂ ਕਿ ਮੈਂ ਤਾਂ ਇੱਕ ਮਸ਼ਹੂਰ ਹੀ ਬੰਦਾ। ਉਹ ਕਹਿੰਦੇ ਯਾਰ ਤੇਰੀ ਤਾਂ ਵੈਸੇ ਵੀ ਚੜ੍ਹਾਈ ਬਹੁਤ ਜ਼ਿਆਦੇ ਆ।
ਹੂੰ। ਇਹ ਮਸ਼ਹੂਰ ਹੋਣਾ ਸ- ਸੌਖੀ ਗੱਲ ਥੋੜੀ ਆ, ਮਸਾਂ ਮਸ਼ਹੂਰ ਹੁੰਦਾ ਕੋਈ।
ਹਾਂਜੀ ਹਾਂਜੀ, ਮਸਾਂ ਮਸ਼ਹੂਰ ਹੁੰਦਾ ਜੀ, ਬਾਕੀ ਦੀਆਂ ਗੱਲਾਂ ਬਾਤਾਂ ਕਰਨ ਨਾਲ ਜੀ ਮਸ਼ਹੂਰ ਹੋ ਹੀ ਜਾਂਦਾ।
ਹੂੰ ਹੂੰ
ਤੇ ਬਾਕੀ ਦਾ ਆਪਣਾ ਕੰਮ ਚੀੜਾ ਕਰਾ ਕੇ ਰੱਖੀਦਾ ਜੀ ਥੋੜਾ ਜਿਹਾ।
ਹੂੰ। ਹੁਣ ਬਈ ਜਦੋਂ ਤੂੰ ਜਿਨ੍ਹਾਂ ਦੇ ਕੰਮ ਕਰਨ ਜਾਂਦਾ ਹੋਏਗਾ,
ਹਾਂਜੀ
ਹੂੰ।
ਉਹ ਤਾਂ ਪਹਿਲਾਂ ਫੋਟੋ ਖਿਚਾਉਂਦੇ ਹੋਣੇ ਆ ਨਾ?
ਜੀ, ਪਹਿਲਾਂ ਫੋਟੋ ਫੇਰ ਤੈਨੂੰ ਕੰਮ ਦਿੰਨੇ ਆ, ਪਹਿਲਾਂ ਫੋਟੋ ਕਰਾਇਆ ਇੱਕ ਸਾਡੇ ਨੂੰ,
ਹੂੰ। ਹਾਂ।
ਹੂੰ।
ਫੇਰ ਤੈਨੂੰ ਅਸੀਂ ਕੰਮ ਰਖਾ ਕੇ ਦਿੰਨੇ ਆ, ਲਿਖ ਕੇ ਦਿੰਨੇ ਆ, ਤੂੰ ਕਰ।
ਹੂੰ, ਸੇਵਾ ਪਾਣੀ ਵੀ ਕਰਦੇ ਹੋਣੇ ਪੂਰੀ।
ਪੂਰੀ ਜੀ ਸੇਵਾ ਪਾਣੀ ਤਾਂ ਪੂਰੀ ਕਰਦੇ ਆ ਜੀ।
ਹੂੰ।
ਹੁਣ ਜਿੱਦਣ ਮੈਂ ਲੱਗਿਆ ਸੀ ਉਦਣ ਵਿਆਹ ਸੀਗਾ ਜੀ, ਇੱਕ ਮੁੰਡੇ ਦੇ ਘਰੇ ਕੰਮ ਕਰੀ ਜਾਂਦਾ ਸੀ। ਮੈਂ ਉਹਨੂੰ ਕਿਹਾ ਉਹ ਤੇਰੇ ਘਰ ਕਰਮ ਵਾਲਾ ਹੀ ਆਈ ਆ ਜਿਹੜਾ ਮੈਨੂੰ ਵੀ ਵਿਆਹ ਸ਼ਾਦੀ ਹੋਣ ਲੱਗੀ।
ਅੱਛਾ। ਹੂੰ ਹੂੰ।
ਉਹ ਕਹਿੰਦਾ ਪੂਰੇ ਕਰਮ ਖੁੱਲ ਗਏ ਗੁਰੂ ਕੇ ਸਾਡੇ ਘਰ ਨਾਲ ਲੱਗਣ।
ਪੂਰੇ ਹੀ ਫੁੱਲ ਗਏ, ਪੂਰਾ
ਹੂੰ।
ਹਾਂਜੀ ਹਾਂਜੀ, ਮਸ਼ਹੂਰੀ ਵੀ ਹੋ ਗਈ ਜੀ।
ਵਿਆਹ ਵੀ ਹੋ ਗਿਆ, ਮਸ਼ਹੂਰੀ ਵੀ ਹੋ ਗਈ। ਹੂੰ।
ਹੂੰ।
ਤੇ ਜਦੋਂ ਵਿਆਹ ਨਹੀਂ ਹੋਇਆ ਸੀ ਉਦੋਂ ਦਿਲ ਚ ਆਉਂਦਾ ਹੁੰਦਾ ਸੀਗਾ ਵੀ ਯਾਰ ਵੀ ਮੇਰਾ ਵੀ ਵਿਆਹ ਹੋਵੇ, ਮੇਰਾ ਵੀ ਘਰ ਪਰਿਵਾਰ ਹੋਵੇ?
ਨਹੀਂ ਜੀ, ਜਿਹੜਾ ਵਿਆਹ ਹੁੰਦਾ ਸੀਗਾ ਪਰ ਥੋੜਾ ਥੋੜਾ ਐ ਲੱਗਦਾ ਹੁੰਦਾ ਸੀ ਯਾਰ ਅੱਜ ਜਿੱਦਾਂ ਦੇ ਲੋਕ ਖੁਸ਼ੀ ਮਨਾਈ ਜਾਂਦੇ, ਮੈਂ ਵੀ ਮਨਾ ਕੇ ਵੇਖ।
ਹੂੰ।
ਪਰ ਡਰ ਚ ਤਾਂ ਸੀਗਾ, ਪਰ ਇਹ ਬਾਅਦ ਚ ਡਰ ਫਿੱਕਾ ਫਿੱਕਾ ਪੈਣ ਲੱਗ ਜਾਂਦਾ ਜੀ, ਜਦੋਂ ਪਰ ਬਾਹਰਲੀਆਂ ਪਰਾਮਰਸ਼ਾਰੀਆਂ ਵੇਖਦੇ ਆ ਵੀ ਯਾਰ ਅੱਜ ਕੱਲ੍ਹ ਸਮੇਂ ਦਾ ਕੀ ਹਿਸਾਬ ਕਿਤਾਬ ਆ।
ਹੂੰ। ਹੂੰ। ਲੋਕਾਂ ਦੀਆਂ ਲੜਾ ਲੜਾਈਆਂ ਵੇਖ ਕੇ।
ਹਾਂ, ਵੇਖ ਕੇ ਵੀ ਥੋੜਾ ਜਿਹਾ ਪਰੇਸ਼ਾਨੀ ਚ ਬੰਦਾ ਆ ਜਾਂਦਾ।
ਅੱਛਾ, ਤੂੰ ਉਹਦੀ ਪਰੇਸ਼ਾਨੀ ਲੈ ਜਾਂਦਾ ਸੀ, ਲੋਕ ਲੜਦੇ ਸੀ।
ਹਾਂ, ਲੋਕ ਲੜਦੇ ਸੀ ਯਾਰ ਇੱਧਰ ਆਹ ਕੰਮ ਹੋਈ ਜਾਂਦਾ ਵੀ ਜਾਨੀ ਹੋਰ ਗਰੀਬ ਘਰ ਦੀਆਂ ਕੁੜੀਆਂ ਕਈ ਮੁੰਡੇ ਵਿਆਹ ਕੇ ਜੀ ਛੱਡ ਦਿੰਦੇ, ਆਪਸ ਵਿੱਚ ਲੜ ਲੁੜ ਕੇ ਫੇਰ ਇੱਕ ਦੂਜੇ ਨੂੰ ਸਪੋਰਟ ਦੇ ਜਾਂਦੇ ਆ ਜੀ, ਉਹ ਕੋਈ ਫਾਇਦਾ ਨਹੀਂ।
ਹੂੰ। ਹੂੰ। ਹੂੰ।
ਇਹ ਤੋਂ ਪਹਿਲੋਂ ਆਪਦੇ ਮਨ 'ਚ ਰੱਖੋ ਵੀ ਅਸੀਂ ਦੋ ਜੀਆਂ ਨੇ ਰਹਿਣਾ।
ਹੂੰ।
ਹੂੰ।
ਤੁਸੀਂ ਤਾਂ ਫਿਰ ਨਹੀਂ ਲੜਦੇ ਹੋਵੋਗੇ ਦੋਨੇ।
ਅਸੀਂ ਤਾਂ ਨਹੀਂ ਲੜਦੇ ਜੀ, ਮੈਂ ਤਾਂ ਇਹਨੂੰ ਸਗੋਂ ਦੀ ਖੁਸ਼ ਰੱਖਦਾ ਜੀ ਆਪ।
ਹੂੰ।
ਹੂੰ। ਲੜਦਾ ਭੈਣੇ ਬਾਈ ਕਿ ਨਹੀਂ?
ਨਹੀਂ।
ਤੂੰ ਲੜਦੀ ਆ?
ਨਹੀਂ, ਮੈਂ ਵੀ ਨਹੀਂ ਲੜਦੀ।
ਹੈਂ, ਲੜਦੀ ਆ ਕਿ ਨਹੀਂ ਬਈ?
ਨਹੀਂ।
ਹੈਂ? ਚੁੱਪ ਕਰ ਗਿਆ, ਲੜਦੀ ਲੱਗਦਾ ਥੋੜੀ ਥੋੜੀ ਤਾਂ, ਹੈ ਨਾ?
ਨਹੀਂ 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 ਜੀ, ਲੜਦੀ ਤਾਂ ਨਹੀਂ ਇਹ ਮੇਰੇ ਜਮਾਂ ਇੰਨੀ ਕੁੜੀ।
ਹੂੰ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਇਹ ਵਿਚਾਰੀ ਯਾਰ ਭੋਲ ਜੀ, ਇਹਨੂੰ ਕੁਛ ਨਹੀਂ ਪਤਾ ਜੀ।
ਹੂੰ। ਸਹੀ ਹੈ।
ਹਾਂਜੀ
ਹੂੰ। ਨਹੀਂ ਤਾਂ ਹੀ ਤਾਂ ਤੇਰੇ ਨਾਲ ਵਿਆਹ ਹੋਇਆ ਵੀ ਤੈਨੂੰ ਤਾਂ ਸਾਰਾ ਪਤਾ ਤੂੰ ਤੇ ਦੁਨੀਆਦਾਰੀ ਦਾ ਸਿਆਣਾ ਬੰਦਾ, ਤਾਂ ਹੀ ਤਾਂ ਇਹਨੇ ਕਿਸਮਤ ਚ ਰੱਬ ਨੇ ਤੂੰ ਦਿੱਤਾ ਇਹਨੂੰ, ਕਿ ਨਹੀਂ ਬਈ?
ਹਾਂਜੀ ਹਾਂਜੀ, ਦੁਨੀਆ ਦਾ ਜੀ। ਹਾਂਜੀ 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 ਹਾਂਜੀ।
ਹੂੰ।
ਹੁਣ ਇਹਦੀ ਕਿਸਮਤ ਨਾਲ ਕੀ ਪਤਾ ਮੇਰੇ ਭਾਗ ਖੁੱਲੇ ਆ ਜੀ।
ਖੁੱਲੀ ਹੈ, ਇਹਦੀ ਕਿਸਮਤ ਨਾਲ ਹੀ ਖੁੱਲਿਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਹੂੰ। ਇਹਨੇ ਵਿਆਹ ਹੋਇਆ, ਮਸ਼ਹੂਰ ਹੋਏ, ਵਾਇਰਲ ਹੋਏ, ਹੈਂ।
ਹਾਂਜੀ ਹਾਂ, ਮਸ਼ਹੂਰ ਹੈ। ਹਾਂਜੀ ਹਾਂਜੀ ਹਾਂਜੀ।
ਤੇ ਕੰਮ 'ਚ ਵਾਧਾ ਹੋਇਆ ਕਿ ਕੋਈ ਨਹੀਂ ਹੋਇਆ ਹਲੇ ਮਸ਼ਹੂਰ ਹੋਣ ਨਾਲ?
ਹਜੇ ਕੰਮ ਵਿੱਚ ਕੋਈ ਵਾਧਾ ਨਹੀਂ ਗਾ ਜੀ।
ਹੂੰ।
ਜੇ ਕੋਈ ਹੁਣ ਕਈ ਵਿੱਚ ਕਈ ਡਿੱਕਾ ਲਾਉਣ ਵਾਲੇ ਵੀ ਹੁੰਦੇ ਆ ਜੀ, ਪਰ ਆਪਾਂ ਉਹਨਾਂ ਦੀ ਪਰੇਸ਼ਾਨੀ ਨਹੀਂ ਲਈਦੀ
ਹੂੰ। ਹੂੰ।
ਹੂੰ।
ਵੀ ਚਲੋ ਕੋਈ ਗੱਲ ਨਹੀਂ, ਪਰਮਾਤਮਾ ਜੋ ਵੀ ਕਰਦਾ ਸਹੀ ਕਰਦਾ ਜੀ।
ਹੂੰ। ਅੱਛਾ, ਇਹ ਇਹ ਡਿੱਕਾ ਲਾਉਣ ਵਾਲੇ ਵੀ ਹੈਗੇ ਆ?
ਵਿੱਚ ਡਿੱਕਾ ਲਾਉਣ ਵਾਲੇ ਹੁੰਦੇ ਆ ਜੀ, ਕਈ ਵਾਰੀ ਕਹਿ ਦਿੰਦੇ ਆ ਇਹ ਇਹ ਕੰਮ ਏਦਾਂ ਨਹੀਂ ਹੋਣਾ ਚਾਹੀਦਾ, ਏਦਾਂ ਨਹੀਂ ਹੋਣਾ ਚਾਹੀਦਾ, ਪਰ ਆਪਦਾ ਜਦੋਂ ਮੈਂ ਵੇਖਦਾ ਕੰਮ ਆਪਦਾ ਚੀੜਾ ਕਰਾ ਦਈਦਾ, ਉਦੋਂ ਅਗਲੇ ਨੂੰ ਖੁਸ਼ੀ ਹੋ ਜਾਂਦੀ ਹੈ ਵੀ ਵਾਕਈ ਕੰਮ ਚੀੜਾ ਕਰਾਊਗਾ ਇਹ।
ਹੂੰ।
ਹੂੰ।
ਜ਼ਿੰਦਗੀ 'ਚ ਬਿੱਟੂ ਬਈ ਕੀ ਬਦਲਾਅ ਆਇਆ ਮਸ਼ਹੂਰ ਹੋਣ ਤੋਂ ਬਾਅਦ?
ਬਦਲਾਅ ਇਹੀ ਆ ਜੀ, ਬਸ ਲੋਕ ਮੈਨੂੰ ਚਾਹਣ ਬਹੁਤ ਲੱਗ ਗਏ ਜੀ, ਮਤਲਬ ਕਿ ਮੇਰੇ ਇੱਜ਼ਤ ਮਾਣ ਬਹੁਤ ਕਰਦੇ ਆ ਜੀ।
ਹੂੰ।
ਆਪਾਂ ਨੂੰ ਦੁਨੀਆਦਾਰੀ ਦੇ ਵਿੱਚ ਇਹਨਾਂ ਨੇ ਆਪਾਂ ਨੂੰ ਮੁਲਕ ਵਿਖਾਇਆ, ਆਪਾਂ ਆਪ ਆਏ, ਇਹਦਾ ਨਹੀਂ ਮਸਲਾ ਜੀ।
ਹੂੰ। ਹੂੰ। ਫੋਨ ਫਾਨ ਆਉਂਦੇ ਆ ਪੂਰੇ ਬਾਹਰੋਂ ਬੂਰੋਂ?
ਪੂਰੇ ਬੋਨ ਬਾਹਰੋਂ ਆਉਂਦੇ ਆ ਜੀ, ਬੰਦੇ ਪੂਰੇ ਚਾਹੁੰਦੇ ਆ।
ਮਤਲਬ ਹਜੇ ਕੋਈ ਪੈਸੇ ਧੇਲੇ ਵਾਲਾ ਕੋਈ ਫਰਕ ਨਹੀਂ ਪਿਆ, ਪਰ ਮਸ਼ਹੂਰੀ ਹੋ ਗਈ।
ਹਾਂ, ਮਸ਼ਹੂਰੀ ਹੋ ਗਈ ਜੀ, ਪੈਸੇ ਪੂਸੇ ਵਾਲਾ ਕੋਈ ਫਰਕ ਨਹੀਂ ਪਿਆ ਜੀ।
ਹੂੰ। ਹੂੰ।
ਚਲੋ ਧੰਨਵਾਦ ਬਈ ਬਿੱਟੂ, ਤੁਸੀਂ ਤੁਹਾਡਾ ਟਾਈਮ ਦਿੱਤਾ ਸਾਰੇ ਪਰਿਵਾਰ ਨੇ, ਤੁਸੀਂ
ਹੂੰ।
ਹਾਂਜੀ, ਠੀਕ
ਸਾਰੇ ਸਾਨੂੰ ਮਿਲੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਠੀਕ।